ਕਰ ਲਵੇ ਦੂਈ ਤਰ੍ਹਾਂ। ਕੀ? ਉੱਪਰ ਅਲਮੂਨੀਅਮ ਹੇਠਾਂ ਕਰ ਲਓ, ਅਲਮੂਨੀਅਮ ਦਾ ਉੱਪਰ ਕਰ ਲਓ ਦੂਆ।
ਆਹੋ, ਚਲੋ।
ਹੈਂ?
ਹਾਂ।
ਇਹ ਵੀ ਠੀਕ।
ਵੈਸੇ ਤਾਂ ਕਹਿੰਦੇ ਵੀ ਜਿਹੜਾ ਸਸਤਾ ਪੈਂਦਾ ਐਲੂਮੀਨੀਅਮ ਲੱਕੜੀ ਨਾਲ।
ਉਹ ਸਸਤਾ ਪੈਂਦਾ ਹੈ।
ਮੈਂ ਤਾਂ ਹੀ ਤਾਂ ਉਹਨਾਂ ਦੀ ਕੱਲ੍ਹ ਜਦ ਗੱਲਾਂ ਸੁਣੀਆਂ, ਜਦ ਪਤਾ ਲੱਗਿਆ। ਚੱਲ ਹੁਣ ਉਹਨਾਂ ਨੂੰ ਦੇਖਾਂਗੇ ਪਹਿਲਾਂ। ਵੀ ਫਿਰ ਮੈਨੂੰ ਆਇਆ ਵੀ ਉਹ ਮਿਸਤਰੀ ਆਊ, ਇਹ ਆਊ, ਵੀ ਟਾਈਮ ਵੀ ਕਈ ਵਾਰ ਹੁੰਦਾ। ਇਕੱਠਿਆਂ ਦੇ ਆਣੀ ਹੈ।
ਦੇਖ ਲਓ, ਰਵਿੰਦਰ ਨਾਲ ਸਲਾਹ ਕਰ ਲੈਣੀ ਸੀ।
ਉਹਨਾਂ ਨੂੰ, ਹਾਂ, ਉਹਨਾਂ ਨੂੰ ਮੈਂ ਉਹੀ ਆ ਨਾ।
ਹਾਂ, ਉਹਨਾਂ ਕੋਲ ਵੀ ਕਰ।
ਦੱਸਿਆ ਤਾਂ ਹੈਗਾ ਉਹਨਾਂ ਨੂੰ ਵੀ ਮਿਸਤਰੀ ਨੇ ਉਹ ਕਰਿਆ, ਕਹਿੰਦੇ ਕੋਈ ਨੀ।
ਉੱਪਰ ਹੀ ਬਣਾਉਣਾ ਜੀ?
ਉੱਪਰ ਵੀਰੇ, ਹੁਣ ਮੇਰੀ ਗੱਲ ਸੁਣ ਲਿਓ। ਅਸੀਂ ਪਹਿਲਾਂ ਕਿਆ ਸੋਚਦੇ ਤੇ ਵੀ ਲੱਕੜ ਦਾ ਕੰਮ ਕਰਾ ਲਈਏ, ਠੀਕ ਆ। ਫਿਰ ਅਸੀਂ ਦੋ ਤਿੰਨ ਜਗ੍ਹਾ ਫਿਰੇ ਫੁਰੇ, ਸਾਨੂੰ ਵੀਡੀਓ 'ਚ ਕਮੈਂਟ ਵੀ ਆਏ, ਉਹ ਕਹਿੰਦੇ ਵੀ ਜੇ ਥੱਲੇ ਲੱਕੜ ਦਾ ਕੰਮ ਕਰਾਉਂਗੇ ਵੀ ਸਿਉਂਕ ਕਰਕੇ ਖਰਾਬ ਹੋ ਜਾਣੀ, ਵੀ ਗਿੱਲਾ ਲੱਗ ਜਾਣਾ।
ਲੱਕੜ ਦਾ
ਠੀਕ ਆ, ਹਨਾ? ਹਾਂ, ਗੱਲ ਸਹੀ ਆ। ਹੁਣ ਸਾਡੇ ਉੱਥੇ ਮਾਰਾ ਲੱਕੜ ਤਾਂ ਕਾਮਯਾਬ ਹੋ ਗਈ, ਦੂਸਰੀ ਮੰਜ਼ਿਲ ਪਰ ਆ।
ਹਾਂਜੀ।
ਠੀਕ ਹੈ, ਹੁਣ ਮੈਂ ਇਹ ਸੋਚਦੀ ਤੀ ਵੀ ਜੇ ਆਪਾਂ ਉੱਪਰ ਵੀ ਐਲੂਮੀਨੀਅਮ ਕਰਵਾ ਲਈਏ, ਥੱਲੇ ਵੀ ਐਲੂਮੀਨੀਅਮ ਕਰਵਾ ਲਈਏ।
ਸਾਰਾ ਐਲੂਮੀਨੀਅਮ ਹੀ ਹੋਊਗਾ ਜੀ ਫਿਰ।
ਹਨਾ?
ਅਗਰ ਨੀਚੇ ਤਾਂ ਉੱਪਰ ਵੀ ਐਲੂਮੀਨੀਅਮ ਹੀ ਹੋਊਗਾ ਜੀ।
ਹਾਂ।
ਸੇਮ।
ਠੀਕ ਹੈ। ਹੁਣ ਇੱਥੇ ਦੋ ਪੋਰਸ਼ਨ, ਬਾਕੀ ਤਾਂ ਨਾਰਮਲ ਨਾਰਮਲ ਕਪਬੋਰਡ ਬਣੀ ਜਾਣੇ ਜਿਹੜੇ ਬਣਾਉਣੇ ਆ।
ਠੀਕ ਹੈ ਜੀ।
ਵਿੱਚ ਇੱਕ ਪੱਟੀ ਜੀ ਲਾਉਣੀ ਆ ਜਿਹਦੇ ਪਰ ਆਪਾਂ ਵਿੱਚ ਕਈ ਵਾਰ ਡੱਬੇ ਡੁੱਬੇ ਰੱਖ ਦਈਏ।
ਚਲੋ।
ਠੀਕ ਹੈ, ਦੋ ਇਹੋ ਜਿਹੇ ਬਣਾਉਣੇ ਆ, ਇੱਕ ਚ ਤਾਂ ਮਤਲਬ ਦੋ ਢੋਲ ਹੋਵੇ, ਉਹ ਖਿੱਚੇ ਵੀ ਬਾਹਰ ਨੂੰ ਖਿੱਚ ਹੋ ਜਾਣਾ।
ਇੰਨਾ ਭਾਰੀ ਨਹੀਂ ਖਿੱਚਿਆ ਜਾਣਾ ਜੀ ਢੋਲ। ਛੋਟੇ ਛੋਟੇ ਤਾਂ ਰੱਖ ਸਕਦੇ ਆਪਾਂ, ਮਤਲਬ 10 ਕਿਲੋ ਤੋਂ ਜ਼ਿਆਦਾ weight ਨਹੀਂ ਆਪਾਂ ਖਿੱਚ ਸਕਦੇ।
ਇਹ ਨਹੀਂ ਮਤਲਬ।
10 ਕਿਲੋ ਮਤਲਬ weight ਰੱਖ ਸਕਦੇ ਆਪਾਂ, ਤੁਸੀਂ ਦੋ ਲਵਾ ਲਓ ਜਾਂ ਤਿੰਨ ਲਵਾ ਲਓ ਚਾਹੇ। ਮਤਲਬ 10 ਕਿਲੋ weight ਆ।
ਜੇ 30, 35 ਕਿਲੋ, 40 ਕਿਲੋ ਨਹੀਂ ਖਿੱਚ ਹੋ ਸਕਦਾ?
ਨਹੀਂ, ਨਹੀਂ, ਇੰਨਾ ਨਹੀਂ ਖਿੱਚ ਹੋਣਾ। ਕਹਿਣ ਨੂੰ ਏਦਾਂ ਪੱਲਾ ਲਵਾ ਲਿਓ ਅੰਦਰ, ਮਤਲਬ ਢੋਲ ਏਦਾਂ ਹੀ ਤੁਹਾਡਾ ਪਿਆ ਰਹਿ ਜੂਗਾ ਜੀ।
ਸਾਡੇ ਤਾਂ 50 50 ਆਟਾ ਵੀ ਹਾਂਜੀ, ਹਾਂਜੀ।
ਉਹ ਬੰਦ ਹੋ ਜੂਗਾ ਕਹਿਣ ਦਾ ਮਤਲਬ। ਅਗਰ ਛੋਟਾ ਛੋਟਾ ਰੱਖ ਸਕਦੇ ਤੁਸੀਂ ਖਿੱਚਣੇ ਵਾਸਤੇ ਰੱਖਣਾ 10 ਕਿਲੋ।
ਛੋਟਾ ਕਿੱਥੇ ਸਰਨਾ?
ਇਹ ਤਾਂ 10
ਨਹੀਂ, ਚੱਲ ਇਹ ਤਾਂ ਛੋਟਾ ਲੈ
ਹਾਂਜੀ, ਮਤਲਬ ਇਹ ਤਾਂ ਨਹੀਂ ਰੱਖਣੀ ਰੱਖਣੀ, ਮਤਲਬ ਸਟਾਕ ਵਾਸਤੇ।
ਉਹ ਮੰਮੀ ਭਰਨੇ ਪਈ ਜਾਏ ਕਰਨੇ ਬਾਰ ਬਾਰ।
10 ਕਿਲੋ।
ਉਹ ਤਾਂ ਆਪਾਂ ਜ਼ਰੂਰੀ ਖਿੱਚਣ ਨੂੰ ਰਹਿਣੇ ਦੋ, ਆਪਾਂ ਨੇ ਬਾਹਰ ਕਦ ਕੱਢਣਾ, ਜਦ ਇਹ ਖਾਲੀ ਹੋ ਗਿਆ।
ਹਾਂਜੀ।
ਹਨਾ ਦੀਦੀ, ਜਦ ਇਹ ਕੱਢਣਾ, ਧੋਣਾ ਧੂਣਾ, ਉਹ ਤੋਂ ਬਾਅਦ ਤਾਂ ਚਲੋ ਔਖਾ ਸੌਖਾ ਅੰਦਰ ਵੜੇ ਜਾਣਾ, ਵਾਲਾ ਬਾੜੇ ਲੈਂਦੇ ਤੇ।
ਮੇਰੀ ਗੱਲ ਸੁਣੋ, ਜਦ ਆਪਾਂ ਰੋਜ਼ ਆਟਾ ਕੱਢਣਾ, ਫਿਰ ਤਾਂ ਚੱਕਣਾ ਹੀ ਪਏਗਾ ਨਾ।
ਉਹ ਤਾਂ ਜਗ੍ਹਾ ਹੀ ਮਿਲ ਜਾਣੀ ਹੈ ਨਾ ਵੀਰੇ?
ਹਾਂਜੀ।
ਉਹ ਜਗ੍ਹਾ ਮਿਲ ਜਾਂਦੀ ਹੈ ਮੰਮੀ ਉੱਪਰ ਨੂੰ।
ਤਰ੍ਹਾਂ।
ਸਮਝ ਗਈ ਮੈਂ, ਮੰਮੀ ਕਹਿੰਦੀ ਆਟਾ ਕੱਢਣਾ ਹੈ। ਕੱਪਬੋਰਡ ਖੋਲਿਆ, ਉੱਪਰ ਤੇ ਇੱਕ ਸਪੇਸ ਖਾਲੀ ਮਿਲ ਜਾਂਦੀ ਹੁੰਦੀ ਹੈ।
ਉਹ ਤਾਂ ਕੋਈ ਨਾ, ਵਿੱਚ ਵੀ ਰੱਖ।
ਇੰਨਾ ਕੁ ਹੈ, ਇਹਦੇ ਵਿੱਚ ਤੇ ਆਟਾ ਚੱਕਰ ਨਹੀਂ ਹੁੰਦਾ, ਫਿਰ ਬਾਹਰ ਕੱਢਣਾ ਪੈਂਦਾ ਇਹ। ਥੋੜ੍ਹਾ ਜਿਹਾ ਅੰਦਰ ਚਲੀ ਗਿਆ ਨਾ।
ਵੀਰੇ, ਇਹਦੇ ਅਕੋਰਡਿੰਗ, ਇੱਕ ਮਿੰਟ, ਮੇਰੀ ਗੱਲ ਸੁਣ, ਵਿੱਚ ਆਹ ਫਸ ਗਿਆ।
ਆ ਤਾਂ ਆਟੇ ਵਾਲੀ ਡੰਮੀ ਤਾਂ ਉੱਧਰ ਵੀ ਰੱਖੋ।
ਮੰਮੀ, ਇਹ ਹੋ ਜਾਣਾ ਤੇ ਤੂੰ ਮੈਨੂੰ ਦੱਸ। ਅੰਨਾ ਕੇ ਮੰਨ ਲਾ, ਇਹ ਵਿੱਚ ਪੂਰਾ ਪੂਰਾ ਆਇਆ ਵਾ, ਕੱਢ ਨਹੀਂ ਹੋਊਗਾ?
ਇੱਧਰ ਸਾਈਡ ਆ, ਨਾਲੇ ਉੱਧਰ ਤਾਂ ਰੱਖੋ।
ਉਧਰ ਤਾਂ ਹਲੇ ਜ਼ਿਆਦਾ ਜਗ੍ਹਾ।
ਫਿਰ।
ਸਾਡਾ ਸਾਰਾ ਕੰਮ, ਰੋਟੀ ਪਾਣੀ ਖਾਦਾ ਨਹੀਂ, ਇਹਦੇ ਕੰਮ ਨਿਬੇੜਿਆ ਨਹੀਂ।
ਚੱਕੋ
ਰੋਟੀ ਪਕਾ ਕੇ
ਦਿਓ ਮਾੜਾ ਜਿਹਾ ਕਾਗਜ਼ ਕਾਗਜ਼ ਪੈਨ ਦੇ ਦਿਓ।
ਕਾਪੀ ਪੈਨ।
ਰਾਤ ਵਾਲਾ ਲੈ ਕੇ ਰੱਖਿਆ ਵਾ ਕਾਪੀ ਪੈਨ।
ਮੈਂ ਤਾਂ ਕੱਪੜੇ ਪਾ
ਸੁੱਕੀ ਤੈਨੂੰ ਕਿਹਾ ਤਾਂ ਆਟੇ 'ਚ ਪਾਣੀ
ਮੇਰੀ ਡੈਰੀ ਦੇ ਹੈ ਨਹੀਂ ਕਾਪੀ, ਹੁਣ ਮੈਂ ਕਿਆ ਕਰਾਂ?
ਉਹ ਪਾਣੀ ਪੀ
ਡੇਰੀ ਹੁਣ ਲੱਗਣੀ ਆ ਕਾਗਜ਼ ਵਿੱਚ ਤੇ ਮਾੜਾ ਮੋਟਾ ਪਾਰੇ ਹੋ ਜਾ।
ਮੈਂ ਤਾਂ ਕਹਿੰਦੀ ਪਈ ਕੱਪੜੇ ਪਾ ਲਾ।
ਕਰ ਲਓ, ਕਰ ਲਓ ਤੁਸੀਂ। ਇਹ ਹੈਗੇ ਜੀ ਐਲੂਮੀਨੀਅਮ ਵਾਲਾ ਵੀਰਾ, ਇਹਨਾਂ ਨੇ ਐਲੂਮੀਨੀਅਮ ਦਾ ਕੰਮ ਕਰਨਾ ਹੈ। ਹੁਣ ਇਹ ਦੱਸਣਗੇ ਸਾਰਾ ਕੁਝ ਆਪਣਾ ਐਸਟੀਮੇਟ ਕਿੱਦਾਂ ਕਿਆ।
ਵੀ ਕਿੰਨਾ ਕੁ ਖਰਚਾ ਆ ਜਾਊ ਹਨਾ।
ਸਭ ਕੁਝ ਦੱਸ ਦੇਣਾ ਇਹਨਾਂ ਨੇ। ਲਓ ਜੀ, ਚਾਹ ਤਾਂ
ਜੇ ਭਾਂਡੇ ਟੋਕਰੀ ਵਿੱਚ ਆਊਗੀ ਨਾ।
ਹਾਂਜੀ, ਸਾਰਾ ਕੁਝ ਕਵਰ ਹੋ ਜੂਗਾ ਜੀ ਅਗਰ ਕਰਵਾਉਣਾ।
ਹਾਂ, ਠੀਕ ਹੈ। ਕਿਆ ਚਾਹੇ ਦੁੱਧ ਦੇ ਕਰਦੇ, ਦੁੱਧ ਦੇ ਦੇ ਪੁੱਤ।
ਚਾਹ ਥੋੜੀ ਜਿਹੀ।
ਮੈਂ ਉਹ ਕਰ ਦਨੀ ਆਪੇ ਟੋਕਰੀ ਪਾ
ਹਾਂ ਹਾਂ, ਦੁੱਧ ਪਾ ਲਓ।
ਧਰਿਆ ਪਿਆ।
ਚਲੋ, ਤੁਹਾਨੂੰ ਦੱਸਦੇ ਫਿਰ ਮਿਸਤਰੀ ਸਾਹਿਬ ਕਿਆ ਕਹਿੰਦੇ ਨੇ। ਏਅਰ ਫਰਾਇਰ ਦਾ ਉਹ 15 ਦਾ ਪਰਦਾ ਲੱਗਣਾ, ਕੁਛ ਐਦਾਂ ਕਹਿੰਦਾ ਤਾਂ ਰਾਤ ਮਿਸਤਰੀ, ਸਮਝ ਗਏ ਹੋਣੇ ਤੁਸੀਂ ਹਨਾ।
ਠੀਕ ਹੈ।
ਫੇਰ ਦੋ ਉਹ ਚਾਹੀਦੇ, ਬਾਕੀ ਨਾਰਮਲ ਚਾਹੀਦੇ ਆ।
ਠੀਕ ਹੈ ਜੀ।
ਠੀਕ ਹੈ, ਇੱਕ ਸਾਈਡ ਪਰ ਖੂੰਜੇ ਵਿੱਚ ਸਾਨੂੰ ਥੋੜੀ ਜਿਹੀ ਤਿੰਨ ਚਾਰ ਜਿਵੇਂ ਕੰਸ ਨਹੀਂ ਬਣਾਉਂਦੇ ਹੁੰਦੇ, ਉਵੇਂ ਪਲੇਟਾਂ ਦੀਆਂ ਚਾਹੀਦੀਆਂ। ਕੋਈ ਫਾਲਤੂ ਚੀਜ਼ ਲੱਗ ਜਾਂਦੀ ਆ।
ਮੈਂ ਤੁਹਾਨੂੰ ਤਿੰਨ ਚਾਰ ਤਰ੍ਹਾਂ ਦੀ ਜਿਹੜੀ ਐਲੂਮੀਨੀਅਮ ਦੀ ਬਣਦੀ ਆ ਕਿਚਨ ਵੀ, ਮੈਂ ਤੁਹਾਨੂੰ ਫੋਟੋਆਂ ਜਾਂ ਵੀਡੀਓ ਵਗੈਰਾ।
ਅਸੀਂ ਨਾਰਮਲ ਬਣਾਉਣੀ ਆ, ਅਸੀਂ ਜ਼ਿਆਦਾ ਖਰਚਾ ਨਹੀਂ ਕਰਨਾ। ਮੈਂ ਸਮਝ ਗਈ ਤੁਹਾਡੀ ਗੱਲ, ਤੁਸੀਂ ਫੇਰ ਵੀ ਸਾਨੂੰ ਇੱਕ ਵਾਰੀ ਉਹ ਦਿਖਾਓ ਆਪਸ਼ਨ। ਮੰਮੀ, ਇੱਕ ਮਿੰਟ ਆਇਓ ਤੁਸੀਂ, ਦੀਦੀ ਆਓ ਤਾਂ ਮਾੜਾ ਜਿਹਾ ਇੱਕ ਮਿੰਟ, ਫੋਟੋਆਂ ਜੀਆਂ ਦਿਖਾਉਣ ਲੱਗੇ ਆ ਵੀ ਐਲੂਮੀਨੀਅਮ ਦੀ ਕਿਚਨ ਕਿੱਦਾਂ ਦੀ ਹੁੰਦੀ ਆ। ਮਾੜਾ ਜਿਹਾ ਕੁਰਸੀ ਤੇ ਬੈਠ ਕੇ ਦੇਖ ਲਓ।
ਤੇਰੇ ਕੋਲ ਜਾਂਦੀ ਨਹੀਂ।
ਆਇਓ। ਪੋਟੀ ਕਰਦੀ ਮੈਨੂੰ ਲੱਗਦਾ ਇਹ ਮੂੰਹ ਵੈਸੇ ਲੱਗੀ ਆ। ਹਾਜਮਾ ਤੈਨੂੰ ਦੰਦੀ ਵੱਡੇ ਹੋਣ ਤੇ।
ਬਹੁਤ ਫੋਟੋਆਂ ਵੀ ਬਹੁਤ।
ਹੂੰ ਹੂੰ ਹੂੰ।
ਇੱਕ ਤਾਂ ਇਹ ਜਰਮਨ ਸੈਕਸ਼ਨ ਕਹਿੰਦੇ ਨੇ। ਸ਼ੀਟ ਤੁਸੀਂ ਜਿੱਦਾਂ ਦੀ ਕੋਈ ਵੀ ਲਗਵਾ ਸਕਦੇ, ਲੱਕੜ ਟਾਈਪ ਦੀ ਵਗੈਰਾ ਵੀ। ਸਾਰੇ ਜਰਮਨ ਸੈਕਸ਼ਨ ਆ ਜੀ। ਆਮਨੇਰਾਂ ਦੇ ਦੇਖੇ ਹੀ ਆ ਤੁਸੀਂ?
ਆਪਣਾ ਚਾਚੇ ਨਾਲ ਨੇ ਹਾਂ
ਬਸ ਉਹ ਜਰਮਨ ਸੈਕਸ਼ਨ ਲੱਗਿਆ ਉਹਨਾਂ ਦੇ।
ਵੀ ਇਹ ਜੀ ਰਸੋਈ ਮਿਲ ਜਾਣੀ, ਤੁਸੀਂ ਏਦਾਂ ਕਹਿੰਦੇ ਹੋ।
ਹਾਂਜੀ।
ਪਾਪਾ ਆ ਗਿਆ ਪੁੱਤ, ਜਾਓ ਬਾਹਰ।
ਆਹ ਆਪਣੇ ਚਾਚੇ ਹੋਰਾਂ ਦੀ, ਰਾਈਟ, ਹਾਂ ਸਹੀ ਹੈ। ਇਹ ਕਿੰਨੇ ਕੁ ਚ ਬਣੀ ਵੀ ਆ?
ਪਾਪਾ ਆ ਗਿਆ ਪੁੱਤ, ਜਾਓ ਪਾਪਾ।
ਇਹਦਾ ਮਟੀਰੀਅਲ ਦਿੱਤਾ ਤਾਂ 50 ਕੁ ਲੱਗੇ ਗਿਆ ਤਕਰੀਬਨ ਉਹਨਾਂ ਦਾ।
50,000 ਲੱਗ ਗਿਆ ਤਾਂ।
ਹਾਂਜੀ।
ਠੀਕ ਆ, ਵਿੱਚ ਉਹ ਸਾਰਾ ਕੁਝ ਖੁੱਲਣ ਦਾ, ਵਿੱਚ ਸਟੈਂਡ ਸਟੂੰਡ ਪਾ ਕੇ। ਆਹ ਫਾਇਦਾ ਇਹਦਾ। ਉਹ ਜਮਾ ਹੀ ਸਿੰਪਲ ਸੀ, ਉਹਦੇ ਵਿੱਚ ਆਪਾਂ ਨੇ ਚਾਹੇ, ਪਰ ਉਹਨਾਂ ਉਹਦੇ ਵਿੱਚ ਲੰਬੇ ਲੰਬੇ ਹੀ ਪੈਣੇ ਤੇ।
ਜੇ ਤੇ ਐਲੂਮੀਨੀਅਮ ਵਾਲੇ ਤੇ ਇੰਨੇ ਲੱਗਦੇ ਫਿਰ ਉਹਦੇ
ਮੈਂ ਉਹੀ ਕਹਿੰਦੀ ਆ ਤੁਹਾਨੂੰ ਵੀ, ਤਾਂ ਹੀ ਤਾਂ ਤੁਹਾਨੂੰ ਕਹਿੰਦੀ ਆ ਵੀ ਜਿਹੜੀ ਹੁਣ ਉੱਪਰ ਕਰਿਓ ਵੀ ਇਹਦੇ ਵਿੱਚ ਕਿੰਨਾ ਕੁ ਆਉਂਦਾ ਹੈ? ਆਹ ਜੇ ਐਦਾਂ ਦੀ ਬਣਵਾਉਂਦੇ ਆ ਇਹਦੇ
ਇਹ ਵੀ ਉਹੀ ਚੀਜ਼ ਆਈ, ਜਰਮਨ ਸੈਕਸ਼ਨ ਹੀ ਆਈ, ਮਤਲਬ ਇਹਨਾਂ ਨੇ ਜ਼ਿਆਦਾ ਥੋੜ੍ਹਾ ਜਿਹਾ ਕਰਿਆ, ਇਹਦੀ ਰਸੋਈ ਬੜੀ ਸੀ।
ਸਾਡੀ।
ਥੋੜੀ ਬੜੀ ਉਹ ਰਸੋਈ।
ਹਾਂ, ਫਿਰ ਇਹਦੇ ਵੀ ਜੇ ਅਸੀਂ
ਚਾਬੀ ਦਿਓ ਮੋਟਰਸਾਈਕਲ ਦੀ, ਅੰਦਰ ਕਰ ਦੂੰ।
ਨਾ, ਉਹ ਰੇੜੀ ਆਂਦੀ ਹੁਣ ਕੱਖਾਂ ਦੀ।
ਵੀ ਮੈਂ ਕਹਿਣ ਦਾ ਮਤਲਬ ਐਦਾਂ, ਉਹ ਤਾਂ ਮੈਂ ਤੁਹਾਡੇ ਕਿ ਜਰਮਨ ਸੈਕਸ਼ਨ ਦਾ ਮਤਲਬ ਇਹ ਹੈ ਵੀ ਐਦਾਂ ਦੀ ਪਲਾਈ ਪਲੂਈ ਚਾਹੀਦੀ ਹੁੰਦੀ ਹੈ, ਕੀ ਕਹਿੰਦੇ ਹੁੰਦੇ?
ਸੈਕਸ਼ਨ ਹੁੰਦਾ ਜੀ, ਆਹ ਸਾਈਡ ਤੇ ਦੇਖੋ, ਕਿਨਾਰੀ ਦਿਖਦੀ ਹੈ ਨਾ ਜੀ। ਐਲੂਮੀਨੀਅਮ ਹੁੰਦਾ, ਮਤਲਬ ਹੈਵੀ ਹੁੰਦਾ ਇਹ। ਨਾਰਮਲ ਨਹੀਂ, ਨਾਰਮਲ ਵਾਲਾ ਘੱਟ ਥੋੜੀ ਰੇਟ ਇਹਦਾ, ਮਤਲਬ ਇਹਦਾ ਜ਼ਿਆਦਾ ਹੀ, ਨਾਰਮਲ ਇਹਦਾ ਘੱਟ ਹੁੰਦਾ ਹੈ।
ਠੀਕ ਹੈ।
ਆਹ ਸ਼ੀਟ ਆਪਾਂ ਕੋਈ ਵੀ ਪਵਾ ਸਕਦੇ ਵਿੱਚ ਜਿਹੜੀ ਪਈ ਹੋਈ ਹੈ। ਰੇਸ਼ੇ ਵਾਲੀ, ਵੁਡਨ ਵਾਲੀ ਨੂੰ ਛੱਡ ਕੇ ਪਲੇਨ ਜਿਹੜੀ ਮਰਜ਼ੀ ਪਵਾ ਸਕਦੇ ਤੁਸੀਂ।
ਹਾਂ, ਤੇ ਹੁਣ ਮੈਂ ਤੁਹਾਨੂੰ ਇਹ ਗੱਲ ਪੁੱਛਣੀ ਵੀ ਜੇ ਅਸੀਂ ਇਹ ਕਰਵਾਉਂਦੇ ਆ, ਹਨਾ, ਕੋਈ ਵੀ ਕਲਰ 'ਚ ਕੁਝ ਵੀ ਕਰਾ ਕੇ, ਇਹਦਾ ਕਿੰਨਾ ਕੁ ਖਰਚਾ ਆਉਂਦਾ?
ਨੂਰੂ।
ਉਹ ਤਾਂ ਫੇਸ ਵਾਸ਼ ਰੱਖੀ ਫਿਰਦਾ।
ਮਿੱਟੀ ਖਾਉਂਦੀ ਨਾ, ਖਾਉਂਦੀ ਆ, ਦੇ ਚਾਚੂ ਨੇ ਕੁਟਾਈ ਕਰਨੀ ਤੇਰੀ ਆ ਕੇ। ਚਾਚੂ ਨੇ ਕੁੱਟਣਾ ਆ ਕੇ।
ਨੂਰ, ਸਤਿ ਸ਼੍ਰੀ ਅਕਾਲ ਬੁਲਾ ਦੇ।
ਚਾਚੀ ਨੂੰ ਬਹੁਤ, ਚਾਚੀ ਦਾ ਤਾਂ ਬਾਬਾ।
ਤੇ ਜੀ ਤੁਹਾਨੂੰ ਪਤਾ ਹੀ ਆ ਵੀ ਵੀਰਾ ਆਇਆ ਹੋਇਆ ਸੀਗਾ, ਸਾਨੂੰ ਤਾਂ ਤਿੰਨਾਂ ਨੂੰ ਸਮਝਾ ਗਿਆ ਤਾਂ ਮਾੜੀਆਂ ਮੋਟੀਆਂ ਗੱਲਾਂ, ਪਰ ਤੁਹਾਨੂੰ ਪਤਾ ਵੀ ਡਿਸੀਜਨ ਸਰਦਾਰ ਜੀ ਬਿਨਾਂ ਥੋੜਾ ਜਿਹਾ ਔਖਾ ਹੈ, ਇਸ ਕਰਕੇ ਹੁਣ ਸਰਦਾਰ ਜੀ ਲੱਗੇ ਵੇ ਸਮਝਣ।
ਹਾਂਜੀ।
ਬੁਲਾ ਦੋ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਹੁਣ ਹਟਦੀਆਂ ਨਹੀਂ ਹੈ, ਕਿਆ ਕਰੀਏ।
ਹਾਂ, ਇਹ ਲੈ ਦੇਖੀ, ਹੁਣ ਇਹਨਾਂ ਨੇ ਪਤਾ ਕਿਆ ਕਹਿਣਾ ਵੀ ਖਰਚਾ ਕਰਾਉਂਦੀ ਆ।
ਹੋਰ ਕਿਆ।
ਬਾਈ, ਇਸ ਤਾਂ ਬਹੁਤ
ਖਰਚੇ ਬਗੈਰ ਅੱਜ ਕੱਲ੍ਹ ਕੁਝ ਹੁੰਦਾ?
ਆਪਾਂ ਤਾਂ ਰੋਜ਼ 10-10 ਹਜ਼ਾਰ ਦੇ ਸੂਟ ਲੈ ਕੇ ਆਉਂਦੀ ਆ, ਕਿਆ ਕਰੀਏ ਹੁਣ? ਸਾਨੂੰ ਆਹੀ ਆ ਬਸ।
ਸੂਟ ਵੀ ਦਵਾਉਂਦੇ ਆ, ਹੋਰ ਸੂਟ ਹੈ ਹੀ ਨਹੀਂ ਸਾਡੇ ਕੋਲ।
ਲੈ, ਸਾਡੇ ਕਿੱਥੇ?
ਹੋਰ?
ਮੇਰੇ ਕੋਲ
ਜਿਹੜਾ ਕੰਮ ਕਰਨਾ ਤਾਂ ਭਾਈ ਕਰਨਾ ਹੀ ਆ।
ਆਹ ਤਾਂ ਭਾਈ ਮੈਂ ਸੱਚੀ ਕਹਿੰਦੀ, ਆਹ ਸੂਟ ਤਾਂ ਮੇਰਾ ਪੇਕਿਆਂ ਦਾ ਹੈ। ਅੱਜ ਪਤਾ ਹੈ।
ਉਹ ਫਿਰ ਜੇ ਸਹੁਰੇ
ਆਹ ਚੁੰਨੀ ਮੇਰੀ ਮੰਮੀ ਦੀ ਆ, ਮੰਮੀ ਸਹੁਰਿਆਂ ਦੀ ਨੀ ਆ।
ਫੇਰ ਤੂੰ ਵੀ ਤਾਂ ਮੇਰੀ ਭੈਣ ਆ, ਸਹੁਰਿਆਂ ਵਾਲੀ ਤਾਂ ਹੋਈ ਨਹੀਂ।
ਸਹੁਰਿਆਂ ਨੇ ਲੈ ਕੇ ਦਿੱਤਾ ਇਹ ਸੂਟ ਮੈਨੂੰ।
ਅੱਛਾ, ਤੈਨੂੰ ਲੈ ਕੇ ਦਿੱਤਾ, ਤੇਰੀ ਹੋਈ ਨਾ, ਤੇਰੀ ਹੋਈ ਨਾ,
ਜੇ ਸਹੁਰੇ
ਪਾਪਾ ਜੀ ਦੀ ਵੀ ਸੁਣੋ ਕਿਆ ਕਹਿੰਦੇ ਆ।
ਜੇ ਤੈਨੂੰ ਸਹੁਰਿਆਂ ਤੇ ਲਿਆਏ ਆ ਜਾ ਕੇ ਸਹੁਰੇ, ਤਾਂ ਤੂੰ ਪੇਕਿਆਂ ਵਾਲੀ ਬਣੀ। ਪਹਿਲਾਂ ਨਹੀਂ ਤਾਂ ਬਣਦੀ।
ਹਾਂ, ਗੱਲ ਨਹੀਂ ਸਮਝੀ।
ਗੱਲ ਸਮਝੀ ਨਹੀਂ?
ਹਾਂ।
ਪਾਪਾ ਜੀ ਕਹਿੰਦੇ ਜੇ ਤੈਨੂੰ ਪੇਕਿਆਂ ਤੇ ਜਾ ਕੇ ਅਸੀਂ ਲੈ ਕੇ ਆਏ
ਸਹੁਰੇ ਲਿਆਏ।
ਤਾਂ ਮੈਂ ਸਹੁਰਿਆਂ ਦੀ ਬਣੀ ਆ।
ਤਾਂ ਸਹੁਰੇ ਤੈਨੂੰ ਲੈ ਕੇ ਆਏ ਤਾਂ ਹੀ ਪੇਕੇ
ਤਾਂ ਤੂੰ ਪੇਕਿਆਂ ਵਾਲੀ ਹੋਈ।
ਪੇਕੇ ਵੀ ਤਾਂ ਹੀ ਬਣੇ।
ਹਾਂ।
ਡੈਡੀ ਨੇ ਤਾਂ ਮੌਕੇ ਤੇ ਚੌਕਾ ਮਾਰਿਆ।
ਗੱਲ ਸਹੀ ਆ।
ਹਾਂ ਪੁੱਤ, ਕਿੱਥੇ ਕਿੱਥੇ ਲੱਗੀ?
ਕਿਆ ਨੇ?
ਹੁਣ ਬਾਈ ਅੱਜ ਆਏ ਹੋਏ ਆ ਜੀ।
ਹਾਂਜੀ।
ਇਹ ਕਹਿੰਦੇ ਆਪਣਾ ਫਾਈਨਲ ਡਿਸੀਜਨ ਲਓ ਭਾਈ।
ਬਾਈ ਹੁਣ ਦਿਖਾ ਰਹੇ ਆ ਸਾਨੂੰ ਵੀ ਭਾਈ ਦੱਸੋ ਤੁਸੀਂ ਕਿਹੜਾ ਕਰਾਉਣਾ ਸਿਸਟਮ, ਹਨਾ।
ਜਰਮਨ ਸੈਕਸ਼ਨ ਹੈ, ਤੇ ਕਿਆ ਕਹਿੰਦੇ ਹੁੰਦੇ ਆ ਉਹਨੂੰ?
ਅਲੱਗ-ਅਲੱਗ ਬਾਈ ਕੋਲ।
ਪੇਸਟਲ ਸ਼ੀਟ ਹੈ।
ਹਾਂ, ਤੇ ਹੁਣ ਦੇਖਦੇ ਆ ਜੀ ਫਿਰ ਕਿਹੜਾ ਸਿਲੈਕਟ ਕਰੀਏ। ਗੱਲ ਆਏਂ ਆ ਵੀ ਫਰਕ 5-7 ਹਜ਼ਾਰ ਦਾ ਹੀ ਪੈਣਾ।
ਹਾਂ।
ਵੀ ਇੰਨਾ ਕੁ ਪਊਗਾ ਵੀਰ, ਹਨਾ? ਫਰਕ 5-7 ਹਜ਼ਾਰ ਦਾ ਹੀ ਪੈਣਾ ਜੀ, ਪਰ ਇਹ ਆ ਵੀ ਚੀਜ਼ ਲਾਈਫ ਟਾਈਮ ਵਾਸਤੇ, ਇਹ ਤਾਂ ਚੀਜ਼ ਐਂ ਤਾਂ ਹੈ ਨਹੀਂ ਵੀ ਹਾਂ ਵੀ 2-4 ਸਾਲ ਬਾਅਦ ਆਪਾਂ ਫੇਰ ਬਦਲਾ ਲੈਣੀ। ਇਹ ਜਿਹੜੀ ਚੀਜ਼ ਬਣਨੀ ਹੈ ਇਹ ਤਕਰੀਬਨ 20-30 ਸਾਲ ਕਿਤੇ ਫਿਰ ਹਿੱਲਣੀ ਨਹੀਂ ਹੈ।
ਇੱਕੋ ਵਾਰੀ ਬਣਨੀ ਆ ਭਾਈ, ਰੋਜ਼ ਥੋੜ੍ਹਾ ਬਣਨੀ।
ਰੋਜ਼ ਰੋਜ਼ ਬਣਨੀ ਨਹੀਂ ਹੈ।
ਹਾਂ।
ਤੇ ਤਾਂ
ਜੇ ਹੁਣ ਹੱਥ ਪਾਇਆ ਫਿਰ ਚੰਗਾ ਹੀ ਪਾਓ।
ਫਿਰ ਹੁਣ ਦੇਖਦੇ ਆ ਜੀ।
ਘੜੀ ਘੜੀ ਖਰਚਾ ਕਰਨਾ ਵੀ ਔਖਾ ਹੈ, ਚਲ ਹੁਣ ਇੱਕ ਵਾਰੀ ਹੋ ਗਿਆ।
ਉਹੀ ਆ।
ਹੈਂਡਲੈਸ ਆ ਜੀ।
ਅੱਛਾ, ਇਹ
ਹੈਂਡਲੈਸ। ਇਹ ਵੀ ਇੱਥੇ ਹੈਂਡਲ ਲੱਗਿਆ ਵਿੱਚ ਹੁੰਦਾ।
ਇਹ ਅੱਛਾ, ਮਤਲਬ ਨੀਚੇ ਹੱਥ ਪਾ ਕੇ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਹਾਂਜੀ, ਤੁਹਾਨੂੰ ਸਮਝਾਉਂਦੇ, ਸਮਝਾਉਂਦੇ।
ਠੀਕ ਆ, ਠੀਕ ਆ ਜੀ।
ਇਹ ਜਰਮਨ ਵਾਲਾ ਹੋ ਗਿਆ ਤੁਹਾਡਾ।
ਇਹ ਜਰਮਨ ਵਾਲਾ।
ਮੈਨੂੰ ਤਾਂ
ਇਹ ਹੁਣ ਸਾਈਜ਼ ਤਾਂ ਵੀ ਤੁਸੀਂ ਨਾਪ ਤਾਂ ਲੈ ਲਿਆ ਆਪਣਾ, ਹਨਾ। ਜੇ ਆਪਾਂ ਮੰਨ ਲਓ ਜਰਮਨ ਸੈਕਸ਼ਨ ਆ ਜਿਹੜਾ ਤੁਸੀਂ ਕਹਿੰਦੇ ਆ, ਵੀ ਜੇ ਇਹ ਕਰਾਈਏ ਆਪਾਂ, ਇਹਦਾ ਮੈਨੂੰ ਦੱਸੋ ਐਸਟੀਮੇਟ ਵੀ ਕਿੰਨਾ ਕੁ ਆਪਣਾ ਖਰਚਾ ਆ ਜਾਊਗਾ ਟੋਟਲ?
ਅਸੀਂ ਇਹੀ ਕਰਿਆ ਸੀ ਉਹੀ ਹੈ ਦੀਦੀ, ਜਿਹੜੇ ਆਪਾਂ ਦੋਵਾਂ ਨੇ ਸਿਲੈਕਟ ਕਰਿਆ ਤਾਂ।
ਵਿੱਚ ਆ ਵੀ ਸ਼ੀਸ਼ੇ ਵਾਲਾ ਵੀ ਕਰਨਾ ਆਪਾਂ ਸਿਸਟਮ, ਹਨਾ? ਇਹਦੇ ਵਿੱਚ ਲਾਈਟਿੰਗ ਵੀ ਲੱਗ ਜਾਂਦੀ ਹੈ ਜੀ?
ਹਾਂਜੀ, ਹਾਂ।
ਹਨਾ, ਉਹ ਵੀ ਕਰਨਾ ਯਾਰ ਸਿਸਟਮ ਲਾਈਟਿੰਗ ਵਾਲਾ ਵਧੀਆ ਲੱਗਦਾ।
ਉਹ ਬਾਈ ਫਿਰ
ਅਸੀਂ ਪੈਸੇ ਬਚਾਈ ਜਾਂਦੇ ਆ, ਰਵਿੰਦਰ ਕਹਿੰਦਾ ਚੱਕ ਦੋ ਫੱਟੇ, ਖਿੱਚ ਦੋ ਕੰਮ।
ਹੁਣ ਜ਼ਿਆਦਾ ਹੁਣ ਕਰਨਾ ਫਿਰ।
ਹੁਣ
ਸਰਦਾਰ ਜੀ, 90,000 ਦਾ ਐਸਟੀਮੇਟ ਬਣਾਇਆ ਵੀਰੇ ਨੇ ਇਹਦਾ।
ਉਹ ਨਾਲੇ ਜਦ ਪਾਸੇ ਹੋ ਜਾਣਾ, ਫਿਰ ਦਾਲਾਂ ਟੋਲਣੀਆਂ ਔਖੀਆਂ ਹੋ ਜਾਂਦੀਆਂ ਫਿਰ।
ਨਹੀਂ, ਉਹ ਨਹੀਂ ਕੋਈ ਚੱਕਰ, ਉਹ ਤਾਂ ਚਲੋ ਹੁਣ ਇਹ ਬੈਠ ਗਏ, ਅਸੀਂ ਤਿੰਨੇ ਟੈਨਸ਼ਨ ਫ੍ਰੀ ਆ।
ਐਸਟੀਮੇਟ ਮੈਂ ਵੀ ਆਏ ਤਾਂ ਨਹੀਂ ਵੀਰ ਨੂੰ ਕਿਹਾ ਵੀ ਭਾਈ ਆਹ ਬਣਾਉਣਾ, ਮੈਂ ਕਿਹਾ ਆਪਾਂ ਹਜੇ ਐਸਟੀਮੇਟ ਲਾਉਣਾ ਵੀਰ ਤੇ, ਫਿਰ ਡਿਸਾਈਡ ਤਾਂ ਬਾਅਦ ਮਾ ਕਰਦੇ ਆ।
ਵੈਸੇ ਆਪਾਂ ਤਿੰਨਾਂ ਦੀ ਵਧੀਆ ਇੱਕ ਆ।
ਡਿਸਾਈਡ ਤਾਂ ਫਿਰ ਬਾਅਦ ਮਾ ਕਰਦੇ ਆ ਵੀ ਕਿਹੜਾ ਕਰਾਉਣਾ।
ਇਹ ਵੀ
ਐਸਟੀਮੇਟ ਵੀ ਤੇ ਆਪਾਂ ਸ਼ੀਸ਼ੇ ਵਾਲੇ ਦਾ ਵੀ ਲਵਾ ਲੈਣਾ, ਦੂਆ ਵੀ। ਇਹਦਾ ਲਾਓ ਵੀਰ ਮਾੜਾ ਜਿਹਾ।
ਉਹੀ ਉਹੀ ਦਿਖਾ ਰਹੀ।
ਪਤਾ ਲੱਗ ਜਾਂਦਾ ਚੀਜ਼ ਦਾ, ਕਿਹੜੀ ਚੀਜ਼।
ਉਹ ਚੀਜ਼ ਦਾ ਸਾਰਿਆਂ ਨੂੰ ਥੋੜੀ ਮੰਮੀ ਸ਼ੀਸ਼ੇ ਲੱਗਣੇ।
ਨਹੀਂ, ਵੀ ਜਿਹੜੇ ਮੇਨ ਮੇਨ ਹੁੰਦੇ
ਜਿਹੜੇ ਜਿੱਦਾਂ ਹੁਣ ਕਰੋਕਰੀ ਦਾ ਸਮਾਨ, ਕੱਪ ਕੁੱਪ ਪਏ ਆ।
ਹਾਂ, ਉਹੀ ਕਹਿੰਦੀ ਮੈਂ।
ਹਾਂ, ਉਹ ਪਈਆਂ ਕੌਲੀਆਂ, ਉਹ ਚੀਜ਼ਾਂ ਨੂੰ ਸ਼ੀਸ਼ੇ ਲੱਗਣੇ ਬਸ।
ਹਾਂ, ਉਹੀ ਦੋ ਕਹਿੰਦੀ
ਤਿੰਨ ਮੈਂ। ਉਹਨਾਂ ਨੂੰ, ਸਾਰੇ ਸ਼ੀਸ਼ਾ ਥੋੜੀ ਲਾਉਣਾ।
ਸਾਰੇ ਚ ਨਹੀਂ, ਮੇਨ ਮੇਨ ਚ।
ਦੋ ਕੇ ਚ ਕਹਿੰਦੇ, ਮੰਮੀ ਵੀ ਤਾਂ ਦੋ ਹੀ ਕਹਿੰਦੇ, ਦੋ।
ਹਾਂ, ਵੀ ਮਤਲਬ ਉਹ ਦੋ ਤਿੰਨ ਚੀਜ਼ਾਂ 'ਚ ਸ਼ੀਸ਼ਾ ਲੱਗਣਾ।
ਇਹ ਤਾਂ ਆਪਣੇ 15 ਇੰਚ ਤੋਂ ਟਰਾਲੀ ਜਿਹੜੀ ਪੈਂਦੀ, ਸਟਾਰਟ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
15 ਇੰਚ ਵਾਲੀ, 17 ਵਾਲੀ, 18 ਵਾਲੀ, 20 ਵਾਲੀ, ਉਸ ਹਿਸਾਬ ਨਾਲ ਖਾਨਾ ਬਣ ਜੂਗਾ ਜੀ।
ਠੀਕ ਹੈ ਜੀ।
ਕਿੰਨੀਆਂ ਟਰਾਲੀਆਂ ਪਾਣੀਆਂ ਤੁਸੀਂ ਇਹਦੇ ਚ? ਆਪਾਂ ਮੰਨ ਲਓ ਇਹ 102 ਇੰਚ ਹੋ ਗਿਆ ਜੀ।
ਠੀਕ ਹੈ ਜੀ।
ਅਗਰ 15 ਇੰਚ ਵਾਲੀ ਪਾਉਂਦੇ ਫਿਰ
ਜੇ 15 ਵਾਲੀ
ਖਾਨੇ, ਚਾਰ ਪੰਜ ਖਾਨੇ ਹੋ ਜਾਣੇ, ਇੱਕ ਮਤਲਬ ਸਿਲੰਡਰ ਜਾਂ ਉਹਦੇ ਆਟੇ ਵਾਲਾ ਛੱਡ ਕੇ। ਆਹ ਤੁਹਾਡੇ ਇੰਨੇ ਬਣ ਜਾਣੇ ਜੀ, ਟਰਾਲੀਆਂ ਹੋਣਗੇ ਇਹਨਾਂ।
ਮਾੜੀ ਮੋਟੀ ਕਸਰ ਤੀ।
ਇੱਥੇ ਕਾਰਨਰ ਬਣ ਜਾਣਾ। ਤੇ ਸਾਹਮਣੇ ਵੀ ਪਾਉਣੀ ਹੋਵੇ ਉੱਥੇ ਹੀ ਪੈ ਜਾਣਗੇ, ਤੇ ਉਹੀ ਬਜਟ ਬਣਨਾ ਜੀ ਫਿਰ। ਟਰਾਲੀ ਪਾਉਂਦੇ ਜ਼ਿਆਦਾ ਫਿਰ।
ਠੀਕ ਹੈ।
ਪੱਲੇ ਤਾਂ ਕਵਰ ਤਾਂ ਹੋਣਾ ਹੀ ਹੋਣਾ ਫਰੰਟ ਸਾਰਾ।
ਸਰਦਾਰ ਜੀ, ਏਦਾਂ ਨਹੀਂ ਹੋ ਸਕਦਾ, ਉੱਪਰ ਨਾਰਮਲ ਕਰ ਲਿਆ ਆਪਾਂ ਨੇ, ਠੀਕ ਹੈ, ਸਾਈਡ ਪਰ ਕੰਚ ਕੁੰਚ ਵਾਲਾ ਲਾ ਲਓ? ਕਿਉਂਕਿ ਮੰਮੀ ਵੀ ਤਾਂ ਉਹੀ ਗੱਲ ਕਹਿੰਦੇ ਵੀ ਕੰਚ ਵਾਲਾ ਸਮਾਨ ਦਿਖਣਾ ਚਾਹੀਦਾ, ਮੰਨ ਲਓ ਬਸ। ਵੀ ਉੱਪਰ ਨਾਰਮਲ ਲੱਗ ਗਈਆਂ, ਜਿਵੇਂ ਮੈਂ ਵੀਰੇ ਨੇ ਦੱਸਿਆ, ਜਿਵੇਂ ਮਾਨਾ ਲੱਗੀਆਂ ਹੋਈਆਂ, ਉੱਪਰ ਥੱਲੇ ਨਾਰਮਲ ਲੱਗ ਗਈਆਂ, ਸਿੱਧੀਆਂ ਸਿੱਧੀਆਂ ਲਾ ਲਓ, ਠੀਕ ਆ। ਸਾਈਡਾਂ ਤੇ ਉਹੀ ਕੰਚ ਦੇ ਤਿੰਨ ਪੋਰਸ਼ਨ ਬਣਾ ਕੇ ਬਸ, ਉਹ ਜ਼ਿਆਦਾ ਜ਼ਰੂਰੀ ਆ।
ਉੱਪਰ ਲੱਗਣੇ, ਹਾਂ।
ਹਾਂ, ਸਾਈਡਾਂ ਤੇ।
ਕੰਚ ਵਾਲੇ ਤਾਂ ਇੱਕ ਦੋ ਪੋਰਸ਼ਨ ਬਣਾ ਲੈਂਦੇ ਆ।
ਮੈਂ ਉਹੀ ਕਹਿੰਦੀ ਆ ਵੀ ਇੱਥੇ ਕੰਚ ਵਾਲਾ ਲਾ ਲਓ ਲੰਬਾ, ਠੀਕ ਆ, ਇੱਥੇ ਕੰਚ ਵਾਲਾ ਲਾ ਲਓ, ਆਹ ਬਾਕੀ ਨਾਰਮਲ ਲਾ ਲਓ, ਇੱਥੇ ਵਾਲੇ, ਇੱਥੇ ਵਾਲੇ। ਮੈਂ ਏਦਾਂ ਕਹਿੰਦੀ ਤੁਹਾਨੂੰ।
ਇਹ ਤਾਂ ਬਾਕੀ ਨੀਚੇ ਦਾ, ਨੀਚੇ ਤਾਂ ਕੰਚ ਲੱਗਣੇ ਨਹੀਂ ਜੀ ਕਿਤੇ।
ਹਾਂ, ਹਾਂ, ਉੱਪਰ ਲੱਗਣਾ, ਉੱਪਰ।
ਲੱਗਣਾ ਹੈਗਾ, ਹਾਂ।
ਵੀ ਉੱਪਰ ਦੀ ਗੱਲ
ਸਿੱਧਾ ਹੀ ਆਪਣਾ ਸਾਈਡ ਤੇ ਏਦਾਂ ਬਾਕਸ ਹੀ
ਉੱਪਰ ਵਾਲਾ ਇੱਧਰ ਆਪਣੇ ਤਾਕੀ ਆ ਗਈ, ਉੱਧਰ ਤਾਂ ਲੱਗਣਾ ਨਹੀਂ
ਉੱਧਰ ਤਾਂ ਲੱਗਣੇ, ਇੱਕ ਸਾਈਡ ਹੀ ਲੱਗ ਸਕਦਾ ਕਾਰਨਰ। ਅਗਰ ਤੁਸੀਂ ਭਾਂਡੇ ਵਾਲਾ ਕਰਨਾ, ਫਿਰ ਉੱਥੇ ਵੀ ਨਹੀਂ ਲੱਗਣਾ, ਜੇ ਭਾਂਡੇ ਵਾਲਾ ਕਵਰ ਕਰਨਾ ਏਦਾਂ।
ਹਾਂ, ਹਾਂ, ਉਹ ਵੀ ਨਹੀਂ
ਜੇ ਆਪਾਂ ਭਾਂਡੇ ਵਾਲਾ ਵਿੱਚ ਕਰਨਾ ਹੋਵੇ?
ਹਾਂਜੀ।
ਵਿੱਚ ਹੋ ਜਾਊਗਾ?
ਵਿੱਚ ਹੋ ਜਾਊਗਾ, ਹਾਂਜੀ।
ਅੱਛਾ, ਵਿੱਚ ਹੋ
ਵਿੱਚੇ ਕਾਹਦੇ ਜ਼ਿਆਦਾ ਠੀਕ ਲੱਗਣੇ ਆ ਉਹ।
ਵਿੱਚ ਹੋ ਜਾਊਗਾ।
ਬਈ ਇਹ ਕਵਰ ਹੋ ਜਾਊਗਾ ਹੈ ਭਾਂਡਿਆਂ ਨੂੰ।
ਫਿਰ ਉੱਥੇ ਜਿੱਦਾਂ ਹੁਣ ਵਿੱਚ ਕਰ ਲਿਆ ਆਪਾਂ ਨੇ, ਹਾਂਜੀ। ਜਿੱਦਾਂ ਹੁਣ ਭਾਂਡੇ ਰੱਖ ਦਿੰਦੇ ਆ ਉੱਥੇ, ਕਿਉਂਕਿ ਭਾਂਡੇ ਨੇ ਨੁੱਚੜਨਾ ਵੀ ਜਾਂ ਧੋਤਾ ਵਾ ਭਾਂਡਾ।
ਥੱਲੇ ਖੁੱਲੇ ਛੱਡ ਦਿੰਦੇ ਆ।
ਥੱਲੇ ਖਾਲੀ ਰਹਿਣਾ। ਅੱਛਾ,
ਸਾਈਡ ਤੇ ਔਰ ਫਰੰਟ ਤੇ ਬੰਦ ਹੋ ਜਾਣਾ, ਉੱਪਰੋਂ ਬੰਦ ਹੋ ਜਾਣਾ ਬਸ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਬੋਤਲ ਕਿਹਦੀ ਹੁਣ?
ਮੋਡਲਰ ਦਾ ਮਤਲਬ ਬਹੁਤ ਚੀਜ਼ਾਂ ਹੁੰਦੀਆਂ, ਅਗਰ ਤੁਸੀਂ ਉਹ ਨਹੀਂ ਲਾਉਣਾ, ਭਾਂਡੇ ਵਾਲਾ ਜਿਹੜਾ ਲੱਗਿਆ ਤੁਹਾਡਾ, ਉਹ ਕੱਢ ਕੇ ਉਹ ਟਰੇਆਂ ਜਿਹੀਆਂ ਪੈਂਦੀਆਂ ਹੁਣ।
ਆਪਾਂ ਇੰਨਾ ਵੀ ਨਹੀਂ ਉਹ ਵੀ ਕਰਨਾ ਗੱਲ।
ਮੈਂ ਤਾਂ ਵੀਰੇ ਨੂੰ ਦੱਸਾਂ, ਮੈਂ ਤਾਂ ਵੀਰੇ ਨੂੰ ਕਹਿ ਤਾ ਵੀ ਦੇਖੋ ਵੀ ਸਰਦਾਰ ਜੀ ਨੇ ਕਿਹਾ ਵੀ 50,000 ਤੱਕ ਅਸੀਂ ਕੰਮ ਕਰਾਉਣਾ, ਉਸ ਹਿਸਾਬ ਨਾਲ ਵੀਰੇ ਨੇ ਆਪਣਾ ਐਸਟੀਮੇਟ ਦੱਸ ਦਿੱਤਾ।
ਚਾਹੀਦਾ ਹੀ ਹੈ ਜ਼ਿਆਦਾ ਆਪਾਂ ਨੇ। ਛੋਟੀ ਫੈਮਿਲੀ ਵਾਸਤੇ ਹੁੰਦਾ ਤਾਂ ਹੀ ਮਤਲਬ ਛੋਟਾ ਭਾਂਡਾ।
ਹੁਣ ਤੁਸੀਂ ਦੇਖੋ। ਹਾਂ।
ਤੁਸੀਂ ਜਿਹੜਾ ਐਸਟੀਮੇਟ ਦੱਸਿਆ ਤਾ, ਤੁਸੀਂ ਜਿਹੜਾ ਦੱਸਿਆ ਤਾ ਐਸਟੀਮੇਟ ਵੀ ਆਪਣਾ 50-60 ਕੁ ਦੇ ਵਿੱਚ ਵਿੱਚ, ਉਹ ਕਿਹੜਾ ਤਾ?
ਸਾਡੀ ਹੈਗੀ ਭਾਈ ਬੜੀ ਫੈਮਿਲੀ।
ਉਹ ਤਾਂ ਫਿਰ ਵਿੰਡੋ ਸੈਕਸ਼ਨ ਤੁਸੀਂ ਮੰਨੇ ਨਹੀਂ ਜਿਹੜਾ ਤੁਹਾਨੂੰ ਦਿਖਾਇਆ ਤਾ।
ਦਿਖਾਇਓ ਤਾਂ ਕਿਹੜਾ ਉਹ।
ਪਹਿਲੇ ਜਿੱਦਾਂ ਆਪਣਾ
ਪੁੱਤੋ, ਤੂੰ ਪੈਰ ਤੇਰੇ ਵੀ ਹਟ ਪਰੇ, ਪਰੇ ਪੈਰ, ਪੈਰ ਪਰੇ।
ਨੂਰੂ, thank you ਤਾਂ ਕਿਹਾ ਨਹੀਂ ਤਾਂ ਗੋਲ ਗੱਪੇ ਲੈ ਕੇ ਆਇਆ ਤੈਨੂੰ ਮੈਂ।
ਕਹਿ ਦੇ ਚਾਚੂ ਨੂੰ thank you.
ਐਨੀਆਂ ਚੀਕਾਂ ਮੈਂ, ਚਾਚਾ, ਚਾਚਾ ਜੀ, ਜੀ, ਦੇ ਦਿਓ ਮੈਨੂੰ ਫਟਾਫਟ।
ਉਈ। ਆਹੀ ਆਈ ਹੁਣ ਬਣੇ ਹੋਏ ਆ ਡੋਰ।
ਹਾਂਜੀ।
ਆਹ ਸੈਕਸ਼ਨ ਲੱਗਣਾ ਜਿਹੜਾ ਬਾਥਰੂਮ ਵਾਲੇ ਡੋਰਾਂ ਦਾ ਲੱਗਿਆ ਸੈਕਸ਼ਨ।
ਅੱਛਾ।
ਉਹ ਸੈਕਸ਼ਨ ਲਾ ਕੇ ਏਦਾਂ ਵਿੱਚ ਸ਼ੀਟ ਪੈ ਜਾਣੀ ਏਦਾਂ। ਆਹੀ ਚੀਜ਼ ਦਿਖਣੀ ਹੈ ਜੀ, ਮਤਲਬ ਕਹਿਣ ਦਾ।
ਨਹੀਂ ਯਾਰ, ਇਹ ਤਾਂ ਜਮਾਂ ਹੀ ਸਿੰਪਲ
ਸਿੰਪਲ ਆ ਜੀ ਇਹ ਵੀ।
ਇਹ ਤਾਂ ਵੀ ਜਮਾਂ ਹੀ ਸਿੰਪਲ ਆ ਯਾਰ ਨਾ।
ਆਪਾਂ ਕੁਝ ਨਹੀਂ ਬੋਲਣਾ।
ਹਾਂ।
ਠੀਕ ਆ, ਠੀਕ ਆ।
ਉਹ ਦੂਜੇ ਨੰਬਰ ਪੇਸਟ ਵਾਲਾ ਆ ਗਿਆ।
ਕਹਿੰਦੇ ਨੇ ਇੰਨਾ ਖਰਚਾ ਕਰਾਤਾ।
ਤੀਜੇ ਨੰਬਰ ਤੇ ਜਰਮਨ ਦੇ ਹੈਂਡਲ ਹੁੰਡਲ ਵਗੈਰਾ। ਬਹੁਤ ਤਰ੍ਹਾਂ ਦੇ ਦੇਖਣੇ।
ਇਹਦਾ ਐਸਟੀਮੇਟ ਦੱਸਿਓ ਤਾਂ ਜਰਮਨ ਵਾਲੇ ਦਾ ਕਿੰਨਾ ਕੁ ਲੱਗ ਹੋ ਜਾਊਗਾ?
ਟਰਾਲੀਆਂ ਦੱਸੋ ਕਿੰਨੀਆਂ ਕਰਨੀਆਂ ਜੀ?
ਟਰਾਲੀਆਂ ਦੇਖ ਲੈ ਮੇਰਾ ਬਾਈ ਯਾਰ।
ਪੈ ਜਾਣੀਆਂ। ਚਾਰ ਪੰਜ ਟਰਾਲੀਆਂ ਪਾਉਂਦੇ ਜੀ ਵੱਧ ਤੋਂ ਵੱਧ, ਪੰਜ ਜਾਂ ਛੇ ਪੈ ਜੂਗੇ। ਆਟੇ ਵਾਲੀ, ਉਹ ਜਾਣੀ ਆਟੇ ਵਾਲੀ ਤਾਂ ਵੈਸੇ ਰੱਖਣੀ ਜ਼ਿਆਦਾ।
ਆਟੇ ਵਾਲੀ
ਇਹ ਦੋ ਪੱਲੇ ਹੁੰਦੇ ਹੋ ਜਾਣੇ ਤੁਹਾਡੇ।
ਫਿਰ ਤਾਂ ਇੱਕੇ ਰੱਖੋ, ਫਿਰ ਤਾਂ ਟਰਾਲੀ ਰਹਿਣੇ ਦੋ ਥੱਲੇ ਪਾਉਣ ਨੂੰ।
ਚਾਰ ਟਰਾਲੀਆਂ ਪਾ ਲਓ, ਤਿੰਨ ਚਾਰ ਜਾਂ।
ਨਹੀਂ, ਦੋ ਪਾ ਲਓ ਬਸ।
ਟਰਾਲੀਆਂ ਕਾਹਤੇ ਪਾਉਣੀਆਂ?
ਟਰਾਲੀਆਂ ਮਤਲਬ ਇਹ ਜਿਹੜਾ ਬਾਹਰ ਨਿਕਲਦਾ ਹੁੰਦਾ ਸਿਸਟਮ, ਆਟੇ ਵਾਲਾ ਡਰਮ ਤਾਂ ਭਰਾਵਾ ਆਪਣੇ ਬੜਾ ਹੀ ਆ, ਹਨਾ?
ਤੇ 50
ਨਾ ਪੁੱਤ, ਨਾ।
ਉਹ ਤਾਂ ਸਾਡਾ 50 ਕੁ ਕਿਲੋ ਵਾਲਾ।
ਉਹ ਤਾਂ ਬੜਾ ਹੈ, ਉਹਦੇ ਵਾਸਤੇ ਤਾਂ
ਉਹਦੇ ਬਗੈਰ ਸਰਨਾ ਨਹੀਂ ਸਾਡਾ। 50 ਕੁ ਕਿਲੋ ਤਾਂ ਚਾਹੀਦਾ ਹੀ ਆ।
ਜਾਂ ਫਿਰ ਦੋ ਕਰ ਲਓ, ਛੋਟੇ ਡਰਮ ਲੈ ਆਉਂਗੇ, ਦੋ ਬਣ ਜੂਗੀਆਂ।
ਹਾਂ।
ਕਿਉਂਕਿ ਆਏਂ ਫਿਰ ਉਹ ਵੀ ਨਹੀਂ ਬਾਹਰ ਪਿਆ ਚੰਗਾ ਲੱਗਣਾ, ਉਹ ਵੀ ਰਹਿ ਜਾਣਾ ਇਕੱਲਾ।
ਹਾਂ, ਤੁਹਾਡੀ ਗੱਲ ਸਹੀ ਆ। ਜੇ ਆਪਾਂ ਟਰਾਲੀ ਨਹੀਂ ਬਣਾਉਂਦੇ, ਠੀਕ ਆ, ਨਾਰਮਲ ਕੱਪਬੋਰਡ, ਉਹਦੇ ਵਿੱਚ ਤਾਂ ਵੀ ਚਲੇ ਜਾਣਾ ਉਹ।
ਉੱਥੇ ਚਲੇ ਜਾਣਾ।
ਸਪੇਸ ਦੀ ਰੱਖਣ ਦੀ ਗੱਲ ਕਰ ਰਹੇ ਵੀ ਸਪੇਸ ਰੱਖੀਏ।
ਡਬਲ ਪੱਲਾ ਕਰ ਦਾਂਗੇ ਇਹਨੂੰ। ਅੰਦਰ ਬਾਹਰ।
ਜਿੱਧਰਲੇ ਪਾਸੇ ਗੈਸ ਪਿਆ
ਨੀਚੇ ਤੇ ਖਾਲੀ ਰਹਿਣ ਦੇਣਾ ਆਪਾਂ ਨੇ।
ਉਹ ਮਤਲਬ ਖਿੱਚ ਕੇ ਹੀ ਬਾਹਰ ਨਿਕਲਣਾ।
ਖਿੱਚ ਕੇ ਨਿਕਲਣਾ ਜੀ।
ਦੁੱਧ ਹੇਠਾਂ ਧਰ
ਆਹੋ, ਉਹਨੂੰ ਚੱਲ ਜੇ ਲੋੜ ਪਈ ਮੈਂ ਇੱਥੇ ਦੇ ਗਿੰਦੂ ਤੇ ਉਹ ਬਣਵਾ ਲੂੰਗਾ, ਉਹਦੇ ਵਾਸਤੇ ਟਾਇਰ ਲਾ ਕੇ ਸਟੈਂਡ ਬਣਵਾ ਲੂੰਗਾ।
ਬਸ, ਹਾਂ।
ਉਰੀ ਆ ਜਾ, ਉਰੀ, ਉਰੀ ਆ ਜਾ।
ਹੈਗਾ ਤੁਹਾਡਾ ਪਹਿਲਾਂ ਹੀ।
ਆਊਂ ਉੱਤੇ।
ਅੱਛਾ।
ਵੀਰੇ ਨੇ ਦੇਖਿਆ ਨਾ।
ਵੀ ਆ ਜਾਣਾ ਜੀ।
ਕਿ ਮਾਮੂ ਐਡਾ ਬੜਾ।
ਚਲੋ ਉਹਦਾ ਫੇਰ ਕਰ ਲਾਂਗੇ ਹੱਲ ਕੋਈ।
ਮਾਮੂ ਐਡਾ ਬੜਾ।
ਕਰ ਲਿਓ ਕੋਈ।
ਹਾਂ, ਬਣਾ ਲੂੰਗੇ ਆ ਤਾਂ ਥੋੜਾ ਜਿਹਾ।
ਦਾਦੀ ਕੋਲ ਚੱਲ ਜਾ।
ਤੇ
ਦਾਦੀ ਨੂੰ ਦੱਸ ਦੇ।
ਬਾਕੀ ਚੱਲ ਤੁਸੀਂ ਆਹ ਦੱਸੋ ਵੈਸੇ ਬਣਾ ਕੇ ਮੈਨੂੰ, ਤੇ ਟਰਾਲੀਆਂ ਫਿਰ ਥੱਲੇ ਤਾਂ ਦੋ ਕੁ ਬਹੁਤ ਆ, ਫਿਰ ਬਾਹਰ ਨਿਕਲਣ ਵਾਲੀਆਂ, ਫਿਰ ਬਾਹਰ ਨਿਕਲਣ ਵਾਲੀਆਂ ਕਿਆ ਕਰਾਉਣੀਆਂ?
ਮੈਂ ਵੀ ਤਾਂ ਉਹੀ ਤਾਂ ਮੈਂ ਕਹਿੰਦੀ ਦੀਦੀ, ਆਪਾਂ ਬਾਹਰ ਨਿਕਲਣ ਵਾਲੀਆਂ ਕਾਹਦੇ ਖਾਤਰ ਲਾਉਣੀ, ਮਾੜਾ ਜਿਹਾ ਉਹ ਤਾਂ ਦੱਸੋ।
ਜਿੱਦਾਂ ਚਮਚੇ ਵਗੈਰਾ, ਛੋਟੀ ਮੋਟੀ ਚੀਜ਼ ਦਾ ਨਾਰਮਲ।
ਇਹ ਦੂਸਰੀ ਕਹਿੰਦੇ ਆ ਜਿਹੜੀਆਂ ਹੋਤੀਆਂ ਫਿਰ ਉਹ ਸਾਨੂੰ ਆਂਟੀ ਨੇ ਇਹ ਨਹੀਂ ਕਿਹਾ ਹੈਗਾ ਵੀ ਉਹ ਨਹੀਂ ਲਵਾਇਆ।
ਨਾ ਬੜੀ ਦੀ ਗੱਲ ਆ।
ਬੜੀਆਂ ਦੀ ਤਾਂ ਲੋੜ ਨਹੀਂ ਹੈਗੀ।
ਨਾ ਨਾ, ਬੜੀ ਨਹੀਂ ਲਵਾਉਣੀ, ਉਹ ਬਾਹਰ ਨਿਕਲਣੇ ਵਾਲਾ ਤਾਂ ਮੈਂ ਕਹਿੰਦਾ।
ਵੀ ਸਾਫ਼ ਨਹੀਂ ਹੋਣਾ। ਆਂਟੀ ਨੇ ਕਿਹਾ
ਅਰੇ ਉਹ ਤਾਂ ਜਾਲੀ ਵਾਲਾ ਹੁੰਦਾ ਮੈਨੂੰ ਲੱਗਦਾ ਜਿੱਕਣ ਦੇ
ਉਹਦੀ ਗੱਲ ਕਰਦੀ ਦੀਦੀ ਵੀ ਚਮਚੇ ਪਾਉਣੇ ਵਾਲੇ ਦੀ ਗੱਲ ਕਰਦੀ ਬਾਹਰ ਖਿੱਚਣ ਵਾਲਾ।
ਮੈਨੂੰ ਲੱਗਾ ਚਮਚੇ ਪਾਉਣੇ ਵਾਲਾ ਛੋਟੇ ਦੀ ਗੱਲ ਕਰਦੀ ਆ, ਬੜੇ ਹੁੰਦੇ।
ਨਹੀਂ, ਹਾਂ ਹਾਂ, ਉਹਦੀ ਗੱਲ ਕਰਦੇ। ਮੈਂ ਵੀ ਪਹਿਲਾਂ ਇਹਨਾਂ ਨੂੰ ਉਹੀ ਕਹਿੰਦੀ ਤੀ, ਉਹ ਆਂਟੀ ਕਹਿੰਦੀ ਤੁਸੀਂ ਨਾ ਕਰਾਇਓ, ਸਾਫ਼ ਨਹੀਂ ਹੁੰਦੇ, ਬਹੁਤ ਔਖੀਆਂ ਹੋ ਜੂਗੀਆਂ।
ਜਿੱਕਣ ਆਪਣੇ ਰਸੋਈ ਦੀ ਆਹੋ ਹੈ, ਕਿਆ ਕਹਿੰਦੇ ਭਾਂਡੇ ਵਾਲੀ
ਭਾਂਡਿਆਂ ਵਾਲੀ ਸ਼ੰਕ ਬਹੁਤ
ਹੂੰ ਹੂੰ ਹੂੰ।
ਵੀ ਉਹ ਜਾਲੇ ਸਾਫ਼ ਕਰਨੇ ਔਖੇ ਹੋ ਜਾਣੇ
ਔਖਾ ਸਾਫ਼ ਕਰਨਾ,
ਹੂੰ,
ਜਿੱਕਣ ਕਹਿੰਦੀ।
ਬਹੁਤ ਸਾਫ਼
ਤੁਸੀਂ ਦੇਖ ਲਓ ਬਾਕੀ।
ਹਾਂ, ਉਹ ਚੀਜ਼ ਆ। ਬਾਕੀ ਹੁਣ ਤੁਸੀਂ ਦੇਖ ਲਓ।
ਫੇ ਉਹ ਕੀ ਕਹਣਾ ਕਹਿੰਦਾ, ਹੇਠਾਂ ਉਹੀ ਲਾਉਣੀ ਦੂਈ ਉਹ
ਕਿਆ?
ਵੀ ਹੇਠਾਂ ਫੱਟੀ ਲੱਗੂਗੀ, ਕਿਆ ਲੱਗੂਗੀ ਵੀ ਜਾਲੀ ਨਾ ਲੱਗੇ ਜੇ।
ਵਿੱਚ ਤਾਂ ਵਿੱਚ ਫਿਰ ਕਿਆ ਲੱਗੂਗਾ ਜੀ, ਜਿੱਦਾਂ ਹੁਣ ਬਕਸਾ
ਖਾਨੇ ਬਣ ਜੂ।
ਦੀਦੀ, ਐ ਨਹੀਂ ਕਰ ਸਕਦੇ ਆਪਾਂ ਇੱਕ ਬਕਸਾ ਬਣਾ ਲਿਆ, ਠੀਕ ਹੈ।
ਬਣਾਉਣਾ ਇੱਕ ਤਾਂ ਆਪਾਂ ਲੋਹੇ ਵਾਲੇ ਲੱਗਦੀਆਂ ਸਟੀਲ ਵਾਲੀਆਂ ਵਿੱਚ
ਬਕਸਾ ਜਿਹਾ ਬਣਾ ਕੇ ਖਾਣਾ ਜਾਂ ਉਹੀ ਬਸ।
ਦੀਦੀ, ਮੈਂ ਕਹਿੰਦੀ ਵੀ ਇੱਕ ਬਕਸਾ ਬਣ ਗਿਆ।
ਹਨਾ। ਜੇ ਮੰਨ ਲਓ ਉਹ ਆਪਾਂ ਨੇ ਬਾਹਰ ਨਿਕਲਦੀਆਂ ਨਹੀਂ ਕਰਨੀਆਂ, ਫੇਰ ਵਿੱਚ ਕਿਆ ਲੱਗੂਗਾ ਉਹਦੇ?
ਇਹ ਤਾਂ ਸੈਲਫ ਹੋਊਗੀ।
ਸੈਲਫ ਪਾਉਂਗੀ।
ਹਾਂਜੀ, ਦੋ ਖਾਨੇ ਬਣਨੇ।
ਫਿਰ ਤਾਂ ਉਹੀ ਜਿੱਦਾਂ ਲੱਕੜ ਦਾ ਕੰਮ ਹੋਇਆ ਹੁੰਦਾ, ਫੱਟੀ ਲਾ ਲਓ ਮੰਨ ਲਓ, ਉਹ ਚੀਜ਼
ਹਾਂਜੀ ਹਾਂਜੀ ਹਾਂ, ਪੱਟੀ ਲਾ ਲਓ।
ਹਾਂ ਵੀ ਫੱਟੀ,
ਹੋਣੀ।
ਇੱਧਰਲੇ ਪਾਸੇ ਸੈਲਫ ਪਵਾ ਲਓ, ਇੱਧਰ ਜਿਹੜੀ ਛੋਟੀ ਸਲੇਪ ਆ ਪਰਲੇ
ਹਾਂ ਵੀ ਫੱਟੀ ਵਿੱਚ ਹੋ ਜਾ ਕਰੂ।
ਉੱਥੇ ਤਾਂ ਪਵਾਉਣੀ ਆ ਪਵਾਉਣੀ ਆ ਆਪਾਂ ਨੂੰ।
ਪਾਸੇ।
ਨਹੀਂ, ਆਏ ਤਾਂ ਇੱਕ ਦੋ ਤਾਂ ਪਵਾਉਂਗੇ।
ਬਸ ਉਹ ਇੱਧਰ ਫਿਰ ਸਾਰਾ ਸਮਾਨ ਥੱਲੇ ਰੱਖ ਹੋ ਜਾ ਕਰਨਾ।
ਨਹੀਂ ਦੀਦੀ, ਏਦਾਂ ਨਹੀਂ ਕਰ ਸਕਦੇ, ਬਕਸਾ ਤਾਂ ਬਣ ਗਿਆ ਹਨਾ, ਜਿਵੇਂ ਤੁਸੀਂ ਚਮਚਾ ਰੱਖਣ ਨੂੰ ਕਹਿੰਦੇ, ਚਮਚੇ ਵਾਲਾ ਆਪਾਂ ਉਹ ਰੱਖ ਦੂੰਗੇ ਹਨਾ।
ਹਾਂ, ਉਹੀ ਕਹਿੰਦੀ ਮੈਂ।
ਆ ਪਲੇਟਾਂ ਤਾਂ ਚੱਲ ਏਦਾਂ ਵੀ ਪਈਆਂ ਰਹੋਗੀਆਂ ਤਾਂ ਵੀ ਕੋਈ ਚੱਕਰ ਨਹੀਂ, ਦੋ ਪਵਾ ਲੈਂਦੇ ਆ। ਸਟੈਂਡ ਵਿੱਚ ਸਟੈਂਡ ਨਹੀਂ ਰੱਖਾਂਗੇ
ਪਲੇਟਾਂ ਦੋ
ਆਹ ਦੇ
ਹਨਾ।
ਭਾਂਡਿਆਂ ਵਾਲਾ ਕਰਨਾ ਹੀ, ਭਾਂਡਿਆਂ ਵਾਲਾ ਕਵਰ।
ਚਮਚੇ ਵਾਲਾ ਪਿਆ, ਜਿੱਦਾਂ ਸਲੇਪ ਪਈ ਹੋਈ ਉਹਦੇ 'ਚ ਚਮਚੇ ਰੱਖ ਕੇ
ਹਾਂ,
ਭਾਂਡੇ ਵਾਲਾ ਹਾਂ ਦੇਖ ਲਾ,
ਉਹਦੇ ਵਿੱਚ ਰੱਖ ਦੇਣਾ।
ਭਾਂਡਿਆਂ ਦਾ ਕਵਰ ਕਰਨਾ ਹੈ।
ਉਹ ਵੀ ਵਿੱਚ ਕਰ ਲਓ।
ਤਕਰੀਬਨ 90 92,000 ਬਣਦਾ ਜੀ ਸਾਰਾ ਕਵਰ ਕਰਕੇ। ਅਗਰ ਉਹ ਤੋਂ ਬਿਨਾਂ ਕਰਾਉਂਦੇ ਆ ਤੁਸੀਂ, ਉਹ 70,000 ਬਣਦਾ, 72।
ਅੱਛਾ। ਹੂੰ। ਅੱਛਾ, ਭਾਂਡਿਆਂ ਵਾਲੇ
ਭਾਂਡਿਆਂ ਵਾਲਾ ਬੜਾ ਨਾ, ਚਾਰ ਬਾਈ ਚਾਰ ਕਰਨਾ, ਸਾਰਾ ਕਵਰ ਕਰਨਾ ਪੈਣਾ।
ਕਦੇ ਭਾਂਡੇ ਉਹ 20,000 ਚ ਪਏ।
ਫਿਰ ਮੈਂ ਉਹੀ ਤਾਂ ਹੀ ਤਾਂ ਉਹ ਆ ਨਾ ਵੀ ਉਹਨੂੰ ਕੱਟ ਕੇ
ਨਹੀਂ ਫਿਰ 70 72 ਬਣਦਾ।
ਹਾਂਜੀ ਹਾਂ, 70।
ਬੜਾ ਯਾਰ, ਭਾਂਡੇ ਵਾਲੇ ਨੇ ਬੜਾ ਕੰਮ ਚੱਕਿਆ ਹੈ।
ਬੜਾ ਉਹ ਕਹਿੰਦੇ।
ਸ਼ੀਟ ਵੱਡੀ ਲੱਗਦੀ ਹੈ ਜੀ, ਸ਼ੀਟ ਦਾ ਹੀ ਮੁੱਲ ਆਉਂਦਾ।
ਹੂੰ। ਇਹ ਸ਼ੀਟ ਵੈਸੇ ਉਹਦਾ ਗਾਰੰਟੀ ਗਰੰਟੀ ਵੀ ਹੁੰਦੀ ਜੀ?
ਹਾਂਜੀ ਹਾਂ।
ਅੱਛਾ।
ਕੁਛ ਨਹੀਂ ਹੁੰਦਾ ਸ਼ੀਟ ਨੂੰ, ਕਲਰ ਇਹਦਾ ਖਰਾਬ ਹੁੰਦਾ ਨਾ। ਉੱਤਰਦਾ ਕੁਛ ਨਹੀਂ, ਪਾਣੀ ਨਾਲ ਖਰਾਬ, ਪਾਣੀ ਨਾਲ ਤਾਂ ਭਲਾ ਕਿਆ ਹੋ ਜਾਊਗਾ।
ਅੱਛਾ।
ਐਲੂਮੀਨੀਅਮ ਦੀ ਸ਼ੀਟ ਨੂੰ ਨਾ ਅੱਗੇ ਪਿੱਛੇ ਐਲੂਮੀਨੀਅਮ ਲੱਗਿਆ ਹੁੰਦਾ ਉਹਦੇ।
ਅੱਛਾ, ਮਤਲਬ ਇਹਨੂੰ ਸਰਮਾਇਕਾ ਨਹੀਂ ਹੈਗਾ, ਐਲੂਮੀਨੀਅਮ ਹੈ ਸਾਰੇ।
ਸਰਮਾਇਕਾ ਨਹੀਂ, ਐਲੂਮੀਨੀਅਮ ਹੁੰਦਾ। ਹਾਂਜੀ ਹਾਂ।
ਠੀਕ ਆ। ਤੇ
ਡਿਸਪੋਜ਼ਲ ਯੂਜ਼ ਕਰਿਆ ਬੰਦਾ ਭਾਂਡੇ।
ਉਹਨੂੰ ਲੈ ਪੁੱਤ ਚੀਜੀ।
ਮਤਲਬ ਜੇ ਆਪਾਂ ਭਾਂਡਿਆਂ ਵਾਲਾ ਵਿੱਚ ਨਾ ਕਰਾਈਏ, ਫੇਰ ਆਪਣਾ 70 ਕੁ ਗਿਆ ਸਾਨੂੰ।
ਹਾਂਜੀ, ਰੱਖ ਸਕਦੇ।
ਐਦਾਂ ਨਹੀਂ ਕਰ ਸਕਦੇ ਵੀਰੇ, ਬਾਕੀ ਐਲੂਮੀਨੀਅਮ ਦਾ ਕਰਾ ਲਿਆ ਠੀਕ ਆ, ਵੀ ਉਧਰ ਵਾਲਾ ਲੱਕੜ ਦਾ ਕਰਾ ਲਈਏ।
ਹਾਂਜੀ।
ਨਹੀਂ, ਫੇਰ ਉਹ ਚੀਜ਼ ਵੀ ਨਹੀਂ।
ਉਹ ਵੀਰਾ ਏਦਾਂ ਕਹਿੰਦਾ ਕਹਿੰਦਾ ਵੀ ਪਹਿਲਾਂ ਐਲੂਮੀਨੀਅਮ ਦਾ ਕੰਮ ਹੋਣਾ ਜਿੰਨਾ ਤੁਸੀਂ ਕਰਾਉਣਾ, ਵੀ ਉਹਦੀ ਸ਼ੀਟ ਨਹੀਂ ਮਿਲਦੀ ਹੁੰਦੀ।
ਉਹ ਲਾਇਓ ਮਾੜਾ ਜਿਹਾ ਭਾਈ।
ਜੇ ਤੁਸੀਂ ਲੱਕੜ ਦਾ ਕਰਾਉਣਾ, ਪਹਿਲਾਂ ਐਲੂਮੀਨੀਅਮ ਦੀ ਸ਼ੀਟ ਲੈ ਕੇ ਫਿਰ ਲੱਕੜ ਦਾ ਕਰਾਇਓ।
ਐਲੂਮੀਨੀਅਮ ਦੀ ਸ਼ੀਟ ਲੈ ਕੇ?
ਮੈਂ ਪਤਾ ਕਿਆ ਕਹਿੰਦੀ ਤੀ ਪਹਿਲਾਂ, ਮੈਨੂੰ ਹੁਣ ਕਿਆ ਪਤਾ ਤਾਂ ਇੰਨਾ ਖਰਚਾ ਆਉਣਾ, ਵੀ ਥੱਲੇ ਐਲੂਮੀਨੀਅਮ ਦਾ ਕਰਤਾ, ਉਹਤੇ ਉੱਪਰ ਲੱਕੜ ਦਾ। ਮੈਂ ਉਹਨੂੰ ਕਹਿੰਦੀ ਪਹਿਲਾਂ ਤੁਸੀਂ ਲੱਕੜ ਦਾ ਹੀ ਕਰ ਦਿਓ, ਉਹ ਕਹਿੰਦੇ ਨਹੀਂ, ਪਹਿਲਾਂ ਐਲੂਮੀਨੀਅਮ ਦੀ ਸ਼ੀਟ ਆਉਂਦੀ, ਵੀ ਕਈਆਂ ਮਿਲਦੀਆਂ ਨਹੀਂ ਹੁੰਦੀਆਂ ਹੈਗੀਆਂ ਉਵੇਂ ਦੇ ਕਲਰ ਦੀਆਂ।
ਮੈਚ ਕਰਦੀਆਂ।
ਹਾਂ, ਵੀ ਫੇਰ ਏਦਾਂ ਕਹਿੰਦੀ ਸੀ ਮੈਂ ਵੀ ਜੇ ਨਾ ਹੁਣ ਆਪਣਾ ਜੇ ਉਹਦੇ ਨਾਲ ਬਜਟ ਵੱਧਦਾ, ਵੀ ਜੇ ਉਹ ਲੱਕੜ ਦਾ ਕਰਾ ਲਈਏ।
ਜੇ ਫਿਰ ਆਪਾਂ ਥੱਲੇ ਥੱਲੇ ਵਾਲਾ ਕੱਲਾ ਕਰਾਉਣਾ ਹੋਵੇ ਐਲੂਮੀਨੀਅਮ ਦਾ, ਉਹਦਾ ਦੱਸਿਓ ਮਾੜਾ ਜਿਹਾ ਮੈਨੂੰ।
40-45 ਹਜ਼ਾਰ ਬਣਾਇਆ ਸੀ ਇਹਨਾਂ ਨੇ।
ਬਣਾਇਆ ਤਾਂ ਉਦੋਂ।
ਲਿਖਿਆ ਹੋਇਆ ਤੇ। ਉਹ ਤਾਂ ਆਪਣਾ ਦੱਸ ਗਏ।
ਉੱਪਰ ਆਪਾਂ ਬਕਸੇ ਹੀ ਚਾਹੀਦੇ, ਉੱਪਰ ਲੱਕੜ ਦੇ ਬਣਾ ਲਓ।
ਨਾਰਮਲ ਜਿੱਦਾਂ ਮਾਲ ਹੈ ਸਿੰਪਲ ਆ, ਉਹਨਾਂ ਨੇ ਉਹਦੇ ਬਣਾਤੇ ਤਾਂ 35,000 ਰੁਪਇਆ।
ਡਿਜ਼ਾਈਨ ਲੱਗ ਜੂਗਾ ਐਲੂਮੀਨੀਅਮ ਦਾ, ਹਨਾ?
ਨਹੀਂ, ਉਹ ਤਾਂ ਫਿਰ ਗੈਲ ਦੀ ਮੈਚ ਹੁੰਦੀ, ਉਹ ਲਿਆ।
ਆਹੋ, ਉਹੀ ਕਹਿੰਦੀ ਮੈਂ।
ਆ ਇਹ ਵੀ ਗੱਲ ਠੀਕ ਆ, ਥੱਲੇ ਥੱਲੇ ਤਾਂ ਆਏ ਆ, ਪਾਣੀ ਪੂਣੀ ਮਾੜਾ ਮੋਟਾ ਲੱਗੀ ਜਾਣਾ। ਉੱਪਰ
ਤਾਂ ਵੀ 75,000 ਦਾ ਗੇਟ ਬਣਾਇਆ ਤਾਂ ਕੱਲ। 35,000 ਦਾ ਉੱਪਰ ਦਾ ਸੀਗਾ, ਉਹਨਾਂ ਨੇ ਲਿਖ ਕੇ ਦਿੱਤਾ ਤਾਂ ਵੀ ਜੇ ਕੱਲਾ ਉੱਪਰ ਦਾ ਕਰਦੇ ਤਾਂ 35,000 ਦਾ, ਠੀਕ ਆ। ਆਪਾਂ ਨੇ ਵੀ ਥੱਲੇ ਬਣਾਇਆ ਤਾਂ ਤੁਸੀਂ ਉਹ 40,000 ਦਾ ਬਣਾਇਆ ਤਾਂ।
ਦੂਜਾ ਬਣਾਇਆ ਤਾਂ ਸਿੰਪਲ ਵਾਲਾ 50।
ਹਾਂ, ਜਮਾ ਹੀ ਸਿੰਪਲ ਬਣਾਇਆ ਸੀ ਹਲੇ ਵੀਰੇ ਨੇ।
ਜਰਮਨ ਵਾਲਾ।
ਹਾਂ, ਆਹ ਬਣਾਓ ਤੁਸੀਂ ਜਰਮਨ ਵਾਲਾ।
55 ਦਾ।
55 ਦਾ ਬਣੂਗਾ ਇਹ?
ਗੱਲ ਤਾਂ ਉੱਥੇ
ਇਹ ਸਕੁਏਅਰ ਫੁੱਟ ਦੇ ਹਿਸਾਬ ਨਾਲ ਹੁੰਦਾ, ਸਮਾਨ ਸਮੂਨ ਸਾਰਾ ਤੁਹਾਡਾ?
ਸਾਰਾ ਕੁਛ, ਅਗਰ ਤੁਸੀਂ ਸਮਾਨ ਲਿਆਉਣਾ ਫਿਰ ਲੇਬਰ ਲਾਉਂਗੇ।
ਲੇਬਰ ਦਾ ਕਿਆ ਹਿਸਾਬ ਕਿਤਾਬ ਹੈ ਜੀ?
ਲੇਬਰ 200-250 ਰੁਪਏ ਫੁੱਟ ਚੱਲਦੀ ਜਰਮਨ ਦੀ। ਪੇਸਟਿੰਗ ਵਾਲੀ 200 ਰੁਪਏ ਆ ਜੀ। 200 ਲਾ ਲਓ, 10,000 ਰੁਪਏ ਥੱਲੇ ਥੱਲੇ ਵਾਲੇ।
ਪੁੱਤ, ਤੂੰ ਗਿਰ ਨਾ ਜਾਈਂ।
ਮਤਲਬ ਜਿਹੜੀ ਜਰਮਨ ਵਾਲੇ ਦੀ।
ਲੈ ਕੇ ਤਾਂ ਸਮਾਨ ਅਸੀਂ ਆਉਣਾ, ਤੁਹਾਨੂੰ ਪਤਾ ਵੀ ਬਲੌਗ
ਕਾਕੇ ਨੂੰ ਬਾਹਰ ਕੱਢੀ।
ਆਏ ਨਾ ਫਿਰ ਸਾਡੇ ਬਲੌਗ।
ਇਹਨਾਂ ਨੂੰ ਪਤਾ ਹੀ ਆ, ਵੀਰੇ ਨੇ ਦੱਸ ਦੇਣਾ ਵੀ ਉਹ ਦੁਕਾਨ ਦਾ ਵੀ ਸਾਨੂੰ ਪਤਾ ਹੀ ਆ।
ਬਾਕੀ ਮੈਨੂੰ ਪਤਾ ਹੀ ਹੈ ਜੀ, ਦੁਕਾਨ ਜਿਹਨੂੰ
ਉਹ ਬਸ।
ਹਾਂ, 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 ਹਾਂ।
ਚਲੋ ਫਿਰ ਐਂ ਕਰਦੇ ਆ, ਥੱਲੇ ਵਾਲਾ ਕੱਲਾ ਕਰਾ ਲਓ, ਹਨਾ?
ਜਿੱਦਾਂ ਤੁਹਾਨੂੰ ਸੈੱਟ ਲੱਗਦਾ। ਤੇ ਉੱਪਰ ਤਾਂ ਜਮਾ ਹੀ ਸਿੰਪਲ ਕਰਾਉਂਦੇ ਆ, ਜਿਵੇਂ ਮਾਲਾਂ ਚ, ਉਹ ਕੇਵਲ 35,000 ਦਾ।
ਤਾਂ ਘੱਟ ਜਾਣਾ ਤੁਹਾਡਾ 40 ਰੁਪਏ ਤੱਕ ਮਿਲ ਜਾਣਾ ਤੁਹਾਡਾ।
ਕਿੰਨਾ
ਮਟੀਰੀਅਲ ਤੁਸੀਂ ਆਪ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੁਲਾਈ।
40 ਜਾਂ 45 ਤੱਕ।
ਮੈਂ ਤਾਂ ਏਦਾਂ ਕਹਿੰਦੀ ਆ ਵੀ ਜਿੱਦਾਂ ਹੁਣ ਐਲੂਮੀਨੀਅਮ ਦਾ ਕਹਿੰਦੇ, ਇੱਕ ਵਾਰੀ ਐਲੂਮੀਨੀਅਮ ਦਾ ਕਰਕੇ ਤਾਂ ਦੇਖੀਏ, ਉੱਥੇ ਜਾ ਕੇ ਸ਼ੀਟਾਂ ਦਾ ਪਤਾ ਕਰਾਂਗੇ ਕਿਆ ਖਰਚਾ ਕਿਵੇਂ ਆ, ਵੀ ਜੇ ਉਹ ਸੂਟੇਬਲ ਬੈਠਦਾ ਹੈ ਫਿਰ ਉੱਪਰ ਵੀ ਕਰਾਉਣ ਚ ਕੋਈ ਹਰਜ ਨਹੀਂ।
ਹਾਂ, ਉਹ ਆਈਡੀਆ
ਤੁਹਾਡਾ ਬਰਾਬਰ ਹੀ ਰਹਿੰਦਾ ਹੋਇਆ ਲੱਕੜ, ਫਿਰ ਲੱਕੜ ਦਾ।
ਇਹ ਤਾਂ ਫਿਕਸ ਹੈਗਾ ਹੀ ਹੈ ਵੀ ਥੱਲੇ ਐਲੂਮੀਨੀਅਮ ਦਾ ਕਰਾਉਣਾ ਹੀ ਕਰਾਉਣਾ।
ਪਰ ਖਰਚਾ ਉੱਪਰ ਦੇ ਪੈਣਾ, ਕਿਉਂਕਿ ਉੱਪਰ ਵਾਲਾ ਪੂਰਾ ਬਕਸਾ ਬਣਨਾ, ਚਾਰੇ ਪਾਸੇ ਨੂੰ ਛੇਕ ਲੱਗਣੀ ਹੈ।
ਹਾਂ, ਇਹ ਤਾਂ ਹੈ। ਆਹੋ, ਥੱਲੇ ਵਾਲੇ ਦਾ ਤਾਂ ਕੱਲਾ ਫਰੰਟ ਨੂੰ ਹੀ ਲੱਗਣੀ।
ਇੱਧਰ ਹੋ ਜਾਓ ਤੁਸੀਂ।
ਹੁਣ ਆਏਂ ਲੱਗਦਾ ਕੋਈ ਰਿਸ਼ਤੇਦਾਰ ਇਹ ਜੇ ਕੰਮੇ ਕਰ ਲੈਂਦਾ, ਦੁਕਾਨੇ ਖੋਲ ਲੈਂਦਾ।
ਹਾਂਜੀ, ਉਧਰ ਪੁੱਤ ਸਤਿ ਸ੍ਰੀ ਅਕਾਲ ਬੁਲਾਈ। ਉਹ ਉਹ ਉਧਰ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ। ਹੱਥ ਜੋੜ ਕੇ, ਹੱਥ ਜੋੜ ਕੇ ਬੁਲਾ।
ਲੈ, ਹੁਣ ਸ਼ਰਮ ਗਈ।
ਹੁਣ ਉਹ ਜੱਦੀ ਬੁਲਾਉਂਦੀ ਹੁੰਦੀ ਹੈ ਚਾਚੀ।
ਬੁਲਾਈ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ।
ਤੂੰ ਗੰਦਾ ਬੱਚਾ ਹੈ।
ਅੰਕਲ ਜੀ।
ਗੰਦਾ ਬੱਚਾ ਨਹੀਂ ਬਣੀ।
ਫਿਰ ਏਦਾਂ ਕਰਦੇ ਆ।
ਬੁਲਾਓ ਚਾਚੀ।
ਇੱਕ ਵਾਰ ਤਾਂ ਨਾਲੇ ਆਪਾਂ ਕੱਲ ਨੂੰ ਅਮਨੇ ਚਾਚੇ ਦੇ ਵਾਲਾ ਦੇਖ ਆਉਂਦੇ ਆ ਜਾ ਕੇ।
ਸਤਿ ਸ਼੍ਰੀ ਅਕਾਲ।
ਹੈਂ?
ਦੇਖ, ਉਹ ਵੀਰੇ ਨੇ ਫੋਟੋ 'ਚ ਦਿਖਾਤਾ ਸਾਰਾ ਕੁਝ, ਹੁਣ ਕਿਆ ਦੇਖਣਾ ਤੁਸੀਂ? ਪਤਾ ਤਾਂ ਲੱਗੇ ਵੀ ਕਿਆ ਦੇਖਣਾ ਚਾਹੁੰਦੇ।
ਨਿਗਾਹ ਵੀ ਮਾਰ ਲਓ।
ਨਿਗਾਹ ਮਾਰ।
ਨਿਗਾਹ ਮਾਰ।
ਫੋਟੋ ਵਿੱਚ ਹੁਣ ਉਹ ਰੈਕ ਥੋੜੀ ਨਿਕਲ ਕੇ ਬਾਹਰ ਆਏ ਵੇ।
ਹਾਂਜੀ, ਹਾਂ।
ਫੋਟੋ ਤਾਂ
ਤੁਹਾਨੂੰ ਮੈਂ ਦੱਸਾਂ, ਐਜ਼ it is ਜਿਹੜਾ ਆਂਟੀ ਦੇ ਆ, ਉਹ ਅਮਨੇ ਵੀਰੇ ਹੁੰਦੇ ਆ। ਮੈਂ ਤਾਂ ਦੇਖੇ ਵੀ, ਮੈਂ ਤਾਂ ਖੋਲੇ ਵੀ ਉਹਨਾਂ ਦੇ।
ਜੈਸਮੀਨ, ਇਹ ਲੱਕੜ ਦਾ ਉਹ ਫਰਕ ਤਾਂ ਬਹੁਤ ਆ।
ਓਕੇ, ਠੀਕ ਆ, ਮੈਂ ਸਮਝ ਗਈ ਤੁਹਾਡੀ ਗੱਲ ਵੀ ਇੱਕ ਵਾਰੀ ਹੱਥ ਲਾ ਕੇ ਜਿਹੜੀ ਚੀਜ਼ ਦਾ ਉਹ ਹੋਣਾ ਹੈ।
ਦੇਖ ਲੈਣੀ।
ਠੀਕ ਹੈ, ਜਿਹੜੀ ਕੋਲ ਤੇ ਚੀਜ਼ ਦੇਖ
ਦੇਖ ਆਏ, ਨਾਲੇ ਪਤਾ ਲੱਗ ਜਾਂਦਾ ਜੀ।
ਹਾਂਜੀ, ਹਾਂ, ਹਾਂ, ਹਾਂ।
ਕੁਛ ਐਸਟੀਮੇਟ ਮਿਲ ਜਾਂਦਾ
ਕੁਛ ਅਗਲੇ ਦੇ ਵੀ ਸਲਾਹ ਮਿਲ ਜਾਂਦੀ ਵੀ ਭਾਈ ਆਹ ਚੀਜ਼ ਏਦਾਂ ਕਰਾਇਓ, ਆਹ ਚੀਜ਼ ਏਦਾਂ ਸਾਡੇ ਗਲਤ ਹੋਊਗੀ।
ਉਹ ਵੀ ਪਤਾ ਲੱਗ ਜਾਂਦਾ।
ਜਿਹੜੇ ਬੰਦੇ ਨੇ ਚੀਜ਼ ਵਰਤ ਲਈ, ਉਹ ਸਲਾਹ ਲੈਣੀ ਚੰਗੀ ਰਹਿੰਦੀ ਕਿ ਨਹੀਂ ਬਾਈ?
ਹਾਂ, ਠੀਕ ਆ।
ਉਹਨਾਂ ਨੇ ਵੀ ਕਰਾਇਆ, ਭਾਂਡਿਆਂ ਵਾਲਾ ਵੀ ਕਰਾਇਆ, ਉਹ ਵੀ ਕਵਰ।
ਉਹਨਾਂ ਨੇ ਕਰਾਇਆ ਵਾ ਹੈ। ਉਹ ਚੀਜ਼ਾਂ ਦੇਖ ਆਉਂਗੇ ਆਪਾਂ ਜਾ ਕੇ ਵੀ ਹਾਂ, ਕਿੱਕਣਾ ਠੀਕ ਰਹੂਗਾ ਇਹ ਸਿਸਟਮ।
ਕਵਰ ਤਾਂ ਆਂਟੀ ਨਾਲ ਵੀ ਕਰਾਇਆ ਵੀ ਨਾ, ਕਵਰ ਨਾਲ ਵੀ।
ਹਾਂ, ਇਹਨਾਂ ਦਾ ਵੀ ਹੈਗਾ।
ਵੈਸੇ ਹੁਣ ਵੀਰੇ ਤੇ ਥੋੜਾ ਜਿਹਾ ਐਲੂਮੀਨੀਅਮ ਦਾ ਤਾਂ ਲਓ ਵੀ ਕਿੰਨਾ ਕੁ ਥੱਲੇ ਵਾਲਾ ਸਮਾਨ ਲਗਾਓ।
ਥੱਲੇ ਵਾਲਾ ਬਾਈ ਨੇ ਦੱਸ ਤਾਂ ਦਿੱਤਾ ਵੀ
ਵੀ ਕਿੰਨੀਆਂ ਕਿਆ ਸ਼ੀਟਾਂ ਚਾਹੀਦੀਆਂ, ਕਿਵੇਂ ਕਿਆ ਚਾਹੀਦਾ, ਵੀਰਾ ਮਾੜਾ ਜਿਹਾ ਦੱਸੋ।
ਉਹ ਦੇਖੀ, ਉਹ ਦੇਖੀ ਵਿੱਚ ਵੜਦੀ, ਉਹਦੇ ਵਿੱਚ ਵੜਦੀ।
ਨਾ ਪੁੱਤ।
ਉਹ ਤੈਂ ਗਿਰ ਜਾਣਾ।
ਸੱਟ ਵੱਜੂਗੀ, ਲੱਤ ਕੇ ਵਿੱਚ ਰੱਖੀ ਵੀ ਹੈ।
ਆ ਜਾ।
ਇਹ ਗਿਰ ਜੂਗੀ।
ਦੇਖ ਲਾ ਵਿੱਚ ਵੜਦੀ।
ਚਲੋ ਜੀ, ਫਿਰ ਹੁਣ ਅਸੀਂ ਕਰ ਲਈਏ ਡਿਸਾਈਡ। ਫਿਰ ਜਿਉਂ ਜਿਉਂ ਆਪਣਾ ਕੰਮ ਅੱਗੇ ਅੱਗੇ ਵਧਦਾ, ਤੁਹਾਡੇ ਨਾਲ ਕਰਦੇ ਜਾਵਾਂਗੇ। ਹਾਲੇ ਵੀ ਵਿਸ਼ਵਾਸ ਨਹੀਂ ਹੋਊਗਾ ਵੀ ਹੋਊਗਾ ਕਿ ਨਹੀਂ ਹੋਊਗਾ। ਹਾਲੇ ਵੀ ਬਹੁਤ ਬਹਿਸ ਬਹਿਸ ਚੱਲ ਰਹੀ ਹੈ। ਓਕੇ ਜੀ, ਫਿਰ thank you, bye bye.